ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਅੱਜ ਕੱਲ੍ਹ ਅਪਰਾਧ ਦਾ ਜਿਹੜਾ ਨਵਾਂ ਤਰੀਕਾ, ਉਹ ਸਾਈਬਰ ਕ੍ਰਾਈਮ ਬਣ ਗਿਆ ਤੇ ਜਿਹੜੇ ਅੱਜ ਕੱਲ੍ਹ ਸਰੀਰਕ ਮਸਲੇ ਘੱਟ ਤੇ ਡਿਜੀਟਲ ਮਸਲੇ ਵੱਧ ਗੰਭੀਰ ਹੋਣ ਲੱਗ ਗਏ ਆ ਤੇ ਅਸੀਂ ਸਾਰੇ ਡਿਜੀਟਲ ਦੁਨੀਆ ਦੇ ਵਿੱਚ ਜਿਉ ਰਹੇ ਹਾਂ ਤੇ ਇੱਥੇ ਅਪਰਾਧ ਵੀ ਸਾਡੇ ਬਰਾਬਰ ਜਿਉ ਰਹੇ ਹੈਗੇ ਆ। ਸੋ ਅੱਜ ਅਸੀਂ ਸਾਡੇ ਨਾਲ ਐਸਪੀ ਸਾਈਬਰ ਕ੍ਰਾਈਮ ਦੇ ਸਟੇਟ ਆਫਿਸ ਦੇ ਵਿੱਚੋਂ ਮਨੋਜ ਗੌਰਸੀ ਜੀ ਮੌਜੂਦ ਰਹਿਣਗੇ। ਸੋ ਇਹਨਾਂ ਤੋਂ ਜਾਣਦੇ ਹਾਂ ਕਿ ਫਰਾਡ ਕਿਵੇਂ ਹੁੰਦੇ ਆ, ਕਿਹੜੀ ਏਜ ਨੂੰ ਟਾਰਗੇਟ ਕੀਤਾ ਜਾਂਦਾ, ਕਿਹੜੇ ਲੋਕਾਂ ਨੂੰ ਟਾਰਗੇਟ ਕੀਤਾ ਜਾਂਦਾ ਤੇ ਕਿਸ ਤਰ੍ਹਾਂ ਦੇ ਹੁੰਦੇ ਆ ਤੇ ਬਚਣਾ ਕਿਵੇਂ ਹੈ। ਹੜਬੜਾਹਟ 'ਚ ਅਸੀਂ ਬਹੁਤ ਕੁਝ ਕਰ ਜਾਂਦੇ ਹਾਂ ਤੇ ਉਹਦਾ ਪਰਹੇਜ਼ ਕਿਵੇਂ ਰੱਖਣਾ, ਸਾਰੀਆਂ ਗੱਲਾਂ ਕਰਦੇ ਹਾਂ। ਸਭ ਤੋਂ ਪਹਿਲਾਂ ਕਰਦੇ ਸਵਾਗਤ। ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਹੈ?
ਠੀਕ ਹੈ ਜੀ, ਵਧੀਆ।
ਚੜ੍ਹਦੀ ਕਲਾ ਹੈ?
ਹਾਂਜੀ, ਚੜ੍ਹਦੀ ਕਲਾ।
ਅੱਜ ਕੱਲ੍ਹ ਕ੍ਰਾਈਮ ਸਾਈਬਰ ਕ੍ਰਾਈਮ 'ਚ ਤਬਦੀਲ ਹੋ ਗਿਆ ਬਹੁਤ।
ਜੀ।
ਤੇ ਜੇ ਆਪਾਂ ਸਾਈਬਰ ਕ੍ਰਾਈਮ ਨੂੰ ਦੇਖਦੇ ਹਾਂ, ਤੁਸੀਂ ਮੋਟਾ-ਮੋਟਾ ਆਪਾਂ ਗੱਲ ਕਰੀਏ ਤਾਂ ਕਿਸ ਤਰ੍ਹਾਂ ਦੇ ਸਾਈਬਰ ਕ੍ਰਾਈਮਸ ਹੋ ਰਹੇ ਆ?
ਸਾਈਬਰ ਕ੍ਰਾਈਮਸ ਜਿਹੜੀਆਂ ਤਿੰਨ ਚਾਰ ਕੈਟਾਗਰੀਜ਼ ਮੇਨ ਹੈਗੀਆਂ ਨੇ, ਜੇ ਆਪਾਂ ਏਜ ਗਰੁੱਪ ਦੇ ਹਿਸਾਬ ਨਾਲ ਲਗਾਈਏ ਤਾਂ ਜਿਹੜੇ ਮਤਲਬ ਜਿਹੜੇ ਬਿਜ਼ਨਸ ਪਰਸਨ ਨੇ ਜਾਂ ਜਿਹੜੇ ਏਜਡ ਨੇ, ਪੈਨਸ਼ਨਰਸ ਨੇ, ਉਹਨਾਂ ਨਾਲ ਤਾਂ ਜ਼ਿਆਦਾਤਰ ਆਨਲਾਈਨ ਜਿਹੜਾ ਹੈ ਫਰਾਡ ਹੋ ਰਿਹਾ, ਫਾਈਨੈਂਸ਼ੀਅਲ ਫਰਾਡ। ਤੇ ਜੇ ਆਪਾਂ ਬੱਚਿਆਂ ਦੀ ਗੱਲ ਕਰੀਏ, ਖਾਸ ਤੌਰ ਤੇ ਸਕੂਲੀ ਬੱਚਿਆਂ ਦੀ ਗੱਲ ਕਰੀਏ, ਤਾਂ ਉਹਨਾਂ ਨੂੰ ਜਿਹੜਾ ਹੈਗਾ ਸੈਕਸ਼ੂਅਲੀ ਐਕਸਪਲਿਸਿਟ ਮਟੀਰੀਅਲ ਬਣਾਉਣ ਵਾਸਤੇ ਟਾਰਗੇਟ ਕੀਤਾ ਜਾਂਦਾ ਜ਼ਿਆਦਾਤਰ।
ਟਾਰਗੇਟ ਕੀਤਾ।
ਜੀ।
ਤਰੀਕਾ ਕੀ ਅਪਣਾਇਆ ਜਾਂਦਾ?
ਤਰੀਕਾ ਜੀ, ਜਿਹੜੀ ਆਪਣੀਆਂ ਛੋਟੀਆਂ-ਛੋਟੀਆਂ ਗੱਲਾਂ ਹੁੰਦੀਆਂ ਨੇ, ਲਾਲਚ ਹੁੰਦਾ ਹੈ ਕਿ ਜਲਦੀ ਤੋਂ ਪੈਸੇ ਕਮਾ ਲਈਏ ਜਾਂ ਇਨਵੈਸਟਮੈਂਟ ਸਕੀਮਸ ਹੋ ਗਈਆਂ, ਉਹਨਾਂ ਦੇ ਵਿੱਚ ਛੇਤੀ ਤੋਂ ਮਤਲਬ ਜਿਹੜੇ ਗੇਨਸ ਹੁੰਦੇ ਆ, ਜਿਵੇਂ ਆਮ ਤੌਰ ਤੇ 5, 7, 10% ਦਾ ਜਿਹੜਾ ਗੇਨ ਹੁੰਦਾ ਹੈ, ਉੱਥੇ ਦਿਖਾਇਆ ਜਾਂਦਾ ਕਿ 5% ਦਾ ਮਹੀਨੇ ਦਾ ਮਿਲ ਰਿਹਾ ਤੁਹਾਨੂੰ।
ਹੂੰ ਹੂੰ
ਤੇ ਇਦਾਂ ਦੀਆਂ ਜਿਹੜੀਆਂ ਲਾਲਚ ਵਾਲੀਆਂ ਸਕੀਮਾਂ ਹੁੰਦੀਆਂ ਨੇ, ਉਹਨਾਂ ਸਕੀਮਾਂ ਦੇ ਵੱਸ ਪੈ ਕੇ ਜਿਹੜੇ ਗਲਤ ਲਿੰਕ ਹੁੰਦੇ ਨੇ, ਉਹਨਾਂ ਤੇ ਜਿਹੜੇ ਨੇ ਇਨਵੈਸਟਮੈਂਟ ਕਰਨ ਦੇ ਮਤਲਬ ਲਾਲਚ ਦੇ ਵਿੱਚ ਆ ਕੇ, ਕਮਾਉਣ ਦੇ ਲਾਲਚ ਦੇ ਵਿੱਚ ਆ ਕੇ ਕਲਿੱਕ ਕਰ ਦਿੰਦੇ ਨੇ। ਫਿਰ ਉਹ ਆਪਣੀ ਜਾਣਕਾਰੀ ਜਿਹੜੀ ਹੈ, ਨਿੱਜੀ ਜਾਣਕਾਰੀ, ਬੈਂਕਿੰਗ ਦੀ ਜਾਣਕਾਰੀ ਸੰਬੰਧਿਤ ਜਿਹੜੀ ਹੈਗੀ ਹੈ, ਉਹ ਸਾਂਝੀ ਕਰ ਦਿੰਦੇ ਨੇ ਤੇ ਉਸ ਤੋਂ ਬਾਅਦ ਉਹਨਾਂ ਦੇ ਖਾਤੇ ਜਿਹੜੇ ਆ, ਉਹਨਾਂ ਚੋਂ ਪੈਸੇ ਕੱਢ ਲਏ ਜਾਂਦੇ ਨੇ। ਦੂਜਾ ਜਿਹੜਾ ਅੱਜ ਕੱਲ੍ਹ ਇੱਕ ਨਵਾਂ ਪਿਛਲੇ 2 ਸਾਲਾਂ ਤੋਂ ਟ੍ਰੈਂਡ ਦੇ ਵਿੱਚ ਆਇਆ, ਉਹ ਹੈਗਾ ਡਿਜੀਟਲ ਅਰੈਸਟ।
ਅੱਛਾ ਜੀ।
ਹੁਣ ਮੈਂ ਤੁਹਾਡੇ ਮਾਧਿਅਮ ਤੋਂ ਸਾਰੇ ਦਰਸ਼ਕਾਂ ਨੂੰ ਵੀ ਦੱਸਣਾ ਚਾਹੁੰਦਾ ਵੀ ਇੰਡੀਆ ਦੇ ਕਾਨੂੰਨ ਦੇ ਵਿੱਚ ਡਿਜੀਟਲੀ ਕਿਸੇ ਨੂੰ ਅਰੈਸਟ ਨਹੀਂ ਕੀਤਾ ਜਾ ਸਕਦਾ।
ਦਿਖਾਇਆ ਜਾਂਦਾ ਵੀ ਡਿਜੀਟਲੀ ਤੁਹਾਨੂੰ ਅਰੈਸਟ ਕਰ ਲਿਆ।
ਡਿਜੀਟਲੀ ਤੁਹਾਨੂੰ ਅਰੈਸਟ ਕਰ ਲਿਆ, ਉਹ ਮਤਲਬ ਪੁਲਿਸ ਦੀ ਵਰਦੀ ਪਾ ਕੇ ਜਾਂ ਕਸਟਮ ਅਧਿਕਾਰੀਆਂ ਦੀ ਵਰਦੀ ਪਾ ਕੇ ਜਾਂ ਬੈਂਕ ਦੇ ਕਿਸੇ ਅਫਸਰ ਦੀ ਵੇਸ਼ਭੂਸ਼ਾ ਦੇ ਵਿੱਚ ਜਾਂ ਕਿਸੇ ਜੱਜ ਦੀ ਕੋਰਟ ਬਣਾ ਕੇ ਬਕਾਇਦਾ ਉਹ ਬੰਦੇ ਨੂੰ ਵੀਡੀਓ ਕਾਲ ਲਾ ਲੈਂਦੇ ਨੇ ਤੇ ਫਿਰ ਉਹਨੂੰ ਬਿਠਾਈ ਰੱਖਦੇ ਨੇ ਤੇ ਉਸ ਤੋਂ ਮਤਲਬ ਉਹਨੂੰ ਕਹਿੰਦੇ ਨੇ ਜੇ ਤੂੰ ਕਾਲ ਵੀ ਛੱਡੀ ਤਾਂ ਫਿਰ ਜਿਹੜੀ ਹੈਗੀ ਹੈ ਫਿਜ਼ੀਕਲ ਤੌਰ ਤੇ ਪੁਲਿਸ ਤੈਨੂੰ ਆ ਕੇ ਫੜ ਕੇ ਲੈ ਕੇ ਜਾਊਗੀ।
ਵੀ ਇਹ ਤਾਂ ਡਿਜੀਟਲ ਅਰੈਸਟ।
ਇਹ ਡਿਜੀਟਲ ਅਰੈਸਟ ਹੈ, ਫਿਰ ਤੈਨੂੰ ਫਿਜ਼ੀਕਲ ਅਰੈਸਟ ਕਰ ਲਿਆ ਜਾਊਗਾ ਤੇ ਤੇਰੇ ਤੇ ਬਣਦੀ ਕਾਰਵਾਈ ਜਿਹੜੀ ਹੈ ਉਹ ਕਰ ਦਿੱਤੀ ਜਾਊਗੀ। ਹੁਣ ਤੇਰਾ ਖਹਿੜਾ ਜਿਹੜਾ ਹੈ ਉਹ ਸਿਰਫ ਜੁਰਮਾਨਾ ਭਰ ਕੇ ਛੁੱਟ ਸਕਦਾ।
ਤਾਂ ਮੈਂ ਅਗੇਨ ਦੱਸਣਾ ਚਾਹੂੰਗਾ ਕਿ ਡਿਜੀਟਲੀ ਕਿਸੇ ਨੂੰ ਅਰੈਸਟ ਨਹੀਂ ਕੀਤਾ ਜਾ ਸਕਦਾ। ਆਪਣੇ ਕਾਨੂੰਨ ਦੇ ਵਿੱਚ ਇਦਾਂ ਦੀ ਕੋਈ ਹਲੇ ਇਹੋ ਜਿਹਾ ਕੋਈ ਲਾਅ ਨਹੀਂ ਹੈਗਾ। ਤਾਂ ਇਸ ਕਰਕੇ ਇਹ ਜਿਹੇ ਜਿਹੜੇ ਇਹ ਫਰਾਡ ਦਾ ਤਰੀਕਾ ਹੈ ਜੀ, ਬਿਲਕੁਲ।
ਇੱਕ ਫਰਾਡ ਦਾ ਤਰੀਕਾ ਹੀ ਹੈ ਬਸ।
ਕਰੋੜਾਂ ਦੀਆਂ ਠੱਗੀਆਂ ਆਪਣੇ ਪੰਜਾਬ ਦੇ ਵਿੱਚ ਵੀ ਮਤਲਬ ਲੋਕਾਂ ਨਾਲ ਹੋਈਆਂ ਨੇ, ਜਿਹੜੇ ਬਾਅਦ ਚ ਅਸੀਂ ਮਤਲਬ ਟਰੇਸ ਕਰ ਲਏ, ਚਲੋ, ਪਰ ਫਿਰ ਵੀ ਇੱਕ ਵਾਰ ਤਾਂ ਔਖਾ ਹੋ ਜਾਂਦਾ ਕੰਮ ਬੰਦੇ ਵਾਸਤੇ।
ਜੀ, ਹੁਣ ਆਪਾਂ ਦੂਜੇ ਪਾਸੇ ਆਉਂਦੇ ਹਾਂ ਵੀ ਅਸੀਂ ਅਗਲਾ ਸਵਾਲ ਇਹ ਬਣਦਾ, ਕਈ ਵਾਰੀ ਸਾਡੇ ਮੋਬਾਈਲ ਹੈਕ ਹੋ ਜਾਂਦੇ ਆ, WhatsApp hack ਹੋ ਗਿਆ, ਸਕਰੀਨ ਹੀ ਹੈਕ ਹੋ ਗਈ। ਅਸੀਂ ਕਹਿੰਦੇ ਹਾਂ ਕਿਵੇਂ ਕਰ ਲੈਂਦੇ ਆ ਹੈਕਰ ਇਹ ਚੀਜ਼ ਜਾਂ ਕ੍ਰਾਈਮ ਕਰਨ ਵਾਲੇ ਲੋਕ?
ਇਹ ਜੀ ਪਹਿਲੀ ਗੱਲ ਤਾਂ ਹੈਕ ਜਿਹੜਾ ਹੈਕਰ ਹੈ, ਉਹਦੀ ਹੈਕਿੰਗ ਦੇ ਵਿੱਚ ਮਦਦ ਆਪਾਂ ਆਪ ਕਰਦੇ ਹਾਂ।
ਅੱਛਾ ਜੀ।
ਆਪਾਂ ਕੀ ਕਰਦੇ ਹਾਂ, ਜਿਵੇਂ ਹੁਣ ਆਮ ਤੌਰ ਤੇ ਆਪਣੇ ਅੰਦਰ ਇੱਕ ਜਿਗਿਆਸਾ ਹੁੰਦੀ ਹੈ ਵੀ ਇਹ ਅਨਨੋਨ ਨੰਬਰ ਤੋਂ ਮੈਨੂੰ ਮੈਸੇਜ ਆਇਆ ਹੈ, ਕੋਈ ਫੋਟੋ ਆਈ ਹੈ ਜਾਂ ਕੋਈ ਵਿਆਹ ਦੀ ਚਿੱਠੀ ਆਈ ਹੈ, ਵੈਡਿੰਗ ਇਨਵੀਟੇਸ਼ਨ ਚਲਾਨ ਵੀ ਆ ਜਾਂਦੇ ਆ, RTO application ਕਰਕੇ ਚਲਾਨ ਆ ਜਾਂਦਾ ਹੈ, ਤੇ ਉਹ ਚੀਜ਼ਾਂ ਤੇ ਆਪਾਂ ਕਲਿੱਕ ਕਰ ਦਿੰਦੇ ਹਾਂ।
ਚਲਾਨ ਵੀ ਆ ਜਾਂਦੇ ਆ।
ਹਾਲਾਂਕਿ ਜਿਹੜੀ ਡਿਜੀਟਲ ਹਾਈਜੀਨ ਹੈ, ਜਿਹੜੀ ਸਾਵਧਾਨੀ ਹੈ, ਉਹ ਇਹਦੇ ਵਿੱਚ ਹੈ ਕਿ ਤੁਸੀਂ ਜਿਹੜੇ ਬੰਦੇ ਨੂੰ ਜਾਣਦੇ ਨਹੀਂ, ਜਿਹੜੇ ਨੰਬਰ ਨੂੰ ਤੁਸੀਂ ਨਹੀਂ ਜਾਣਦੇ, ਜਿਹੜੇ ਸੋਰਸ ਬਾਰੇ ਤੁਹਾਨੂੰ ਨਹੀਂ ਪਤਾ, ਤੁਸੀਂ ਉਹਨੂੰ ਕਲਿੱਕ ਨਾ ਕਰੋ, ਉਹਨੂੰ ਛੇੜੋ ਨਾ। ਪਰ ਆਪਾਂ ਜਦੋਂ ਕਲਿੱਕ ਕਰ ਦਿੰਦੇ ਆ ਤਾਂ ਆਮ ਤੌਰ ਤੇ ਐਂਡਰੋਇਡ ਫੋਨਾਂ ਦੇ ਵਿੱਚ ਕੀ ਸਮੱਸਿਆ ਹੁੰਦੀ ਹੈ, ਉਹਨਾਂ ਦੇ ਵਿੱਚ APK file install ਹੋ ਜਾਂਦੀ ਹੈ ਆਟੋਮੈਟਿਕਲੀ।
ਆਟੋਮੈਟਿਕਲੀ।
ਕਈ ਵਾਰ ਮਤਲਬ ਜੇ ਆਪਾਂ ਧਿਆਨ ਨਾਲ ਦੇਖੀਏ ਤਾਂ ਉੱਤੇ ਲਿਖਿਆ ਹੁੰਦਾ .apk ਪਿੱਛੇ, ਪਰ ਆਪਾਂ ਧਿਆਨ ਨਾਲ ਨਹੀਂ ਦੇਖਦੇ ਤਾਂ ਆਪਾਂ ਕਲਿੱਕ ਕਰ ਦਿੰਦੇ ਹਾਂ।
ਕਾਹਲੀ ਹੁੰਦੀ ਹੈ ਵੀ ਕੀ ਭੇਜਿਆ,
ਵੀ ਕੀ ਭੇਜਿਆ, ਇਹ ਦੇਖੀਏ ਤਾਂ ਸਹੀ। ਉਹ ਜਿਹੜੀ ਜਿਗਿਆਸਾ, ਕਿਉਰਿਓਸਿਟੀ ਹੁੰਦੀ ਹੈ, ਉਹਦੇ ਹੱਥ ਵਸ ਪੈ ਕੇ ਆਪਾਂ ਇਹ ਜਿਹੜੀ ਹੈ ਗਲਤੀ ਕਰ ਬੈਠਦੇ ਹਾਂ।
ਪੂਰਾ ਫੋਨ ਚਲਿਆ ਜਾਂਦਾ ਫਿਰ?
ਪੂਰੇ ਫੋਨ ਦੀ ਉਹਦੇ ਕੋਲੇ ਇੱਕ ਤਰ੍ਹਾਂ ਨਾਲ ਸਕਰੀਨ ਸ਼ੇਅਰ ਹੋ ਜਾਂਦੀ ਹੈ। ਪਰ ਉੱਥੇ ਵੀ ਜੇ ਤੁਸੀਂ ਸਾਵਧਾਨੀ ਰੱਖੋ, ਤੁਹਾਡੇ ਫੋਨ ਤੇ ਕਈ ਵਾਰ ਜੇ ਫਾਈਨੈਂਸ਼ੀਅਲ ਫਰਾਡ ਉਹਨੇ ਕਰਨਾ ਹੋਵੇ ਤਾਂ OTP ਆਣੇ ਸ਼ੁਰੂ ਹੋ ਜਾਂਦੇ ਆ।
ਅੱਛਾ ਜੀ।
ਉਹ OTP ਆਣੇ ਤਾਂ ਸ਼ੁਰੂ ਹੋ ਜਾਂਦੇ, ਪਰ ਜੇ ਤੁਸੀਂ ਸ਼ੇਅਰ ਨਹੀਂ ਕਰੋਗੇ ਅਗਲੇ ਨਾਲ ਤਾਂ ਉਹ ਜਾਣਗੇ ਨਹੀਂ ਕਿਤੇ।
ਅੱਛਾ।
ਪਰ ਫਿਰ ਆਪਾਂ ਮਤਲਬ ਹੋਰ ਉਹਦੇ ਵਿੱਚ ਗਲਤੀਆਂ ਕਰ ਬੈਠਦੇ ਹਾਂ। ਆਪਣੀ ਜਿਹੜੀ ਕੋਈ Google Pay ਵਗੈਰਾ ਜਾਂ ਕੁਝ ਹੋਰ ਉਹਦੇ ਵਿੱਚ ਇੰਸਟਾਲ ਹੁੰਦਾ, ਆਪਾਂ ਉਹਨੂੰ ਖੋਲ ਕੇ ਬੈਠ ਜਾਂਦੇ ਹਾਂ, ਫਿਰ ਉੱਥੇ ਗੜਬੜ ਹੋ ਜਾਂਦੀ ਹੈ। ਤਾਂ ਇਸ ਕਰਕੇ ਜੇ ਬਾਈ ਚਾਂਸ ਹੈਕ ਹੋ ਵੀ ਗਿਆ ਹੈ, ਕੋਸ਼ਿਸ਼ ਕਰੋ ਕਿ ਤੁਸੀਂ ਆਪਣੀ ਡਿਵਾਈਸ ਨੂੰ ਸਵਿਚ ਆਫ ਕਰੋ ਤੇ ਨੇੜਲੇ ਸਾਈਬਰ ਪੁਲਿਸ ਸਟੇਸ਼ਨ ਦੇ ਵਿੱਚ ਜਾ ਕੇ ਉਹਦੀ ਸ਼ਿਕਾਇਤ ਕਰੋ।
ਇਮੀਡੀਏਟ ਜੇ ਕਿਤੇ ਹੋ ਗਿਆ, ਉਹ ਫਾਈਲ ਕਿਤੇ ਸੇਵ ਹੋ ਜਾਂਦੀ ਹੈ, ਉਹ ਕਿੱਥੋਂ ਜੇ ਆਪਾਂ ਡਿਲੀਟ ਹੀ
ਉਹ ਜੇ ਤੁਹਾਡੇ ਨੇੜੇ ਕੋਈ ਨਹੀਂ, ਐਵੇਂ ਉਹ ਡਿਲੀਟ ਨਹੀਂ ਹੋਏਗੀ। ਉਹਦੇ ਲਈ ਤੁਹਾਨੂੰ ਕਿਸੇ ਨੇੜਲੇ ਕਿਸੇ ਮਤਲਬ ਡਿਜੀਟਲ ਕੋਈ ਸੈਂਟਰ ਹੋਊਗਾ, ਉੱਥੇ ਜਾ ਕੇ ਤੇ ਉਹਨੂੰ ਜਿਹੜਾ ਵਾਇਰਸ ਉਹਦੇ ਵਿੱਚ ਇੰਸਟਾਲ ਹੋਇਆ ਉਹਨੂੰ ਤੁਸੀਂ ਰਿਮੂਵ ਕਰਵਾ ਸਕਦੇ ਹੋ।
ਸਵਿਚ ਆਫ ਕਰਨਾ ਇੱਕ ਸਾਵਧਾਨੀ ਹੈ।
ਸਵਿਚ ਆਫ ਕਰਕੇ ਫॉर the time being ਤੁਹਾਨੂੰ ਮਤਲਬ ਰਾਹਤ ਮਿਲ ਜੇਗੀ, ਪਰ ਜਦੋਂ ਤੁਸੀਂ ਦੁਬਾਰਾ ਔਨ ਕਰੋਗੇ ਫਿਰ ਉਹ ਗੜਬੜ ਸ਼ੁਰੂ ਹੋ ਜਾਏਗੀ।
ਇਸ ਕਰਕੇ ਇੱਕ ਵਾਰੀ ਤੁਸੀਂ ਉਹਨੂੰ ਸਵਿਚ ਆਫ ਕਰਕੇ ਕਿਸੇ ਰਾਹਤ ਕੇਂਦਰ ਤੇ ਲੈ ਜਾਓ ਉਹਨੂੰ,
ਕਿਸੇ ਸਾਈਬਰ ਪੁਲਿਸ ਸਟੇਸ਼ਨ ਦੇ ਵਿੱਚ ਲੈ ਜਾਓ, ਤੁਹਾਨੂੰ ਗਾਈਡ ਕਰ ਦੇਣਗੇ। ਤੇ ਜਿਵੇਂ 4 ਮਸ਼ੀਨਾਂ ਅਸੀਂ ਮੋਹਾਲੀ ਸ਼੍ਰੀ ਅੰਮ੍ਰਿਤਸਰ ਸਾਹਿਬ ਤੇ ਲੁਧਿਆਣਾ ਤੇ ਜਲੰਧਰ ਦੇ ਵਿੱਚ ਲਵਾਈਆਂ ਨੇ। ਉਹ ਹਰ ਕਮਿਸ਼ਨਰੇਟ ਆਫਿਸ ਦੇ ਵਿੱਚ ਤੇ ਸਾਡੇ ਆਫਿਸ ਦੇ ਵਿੱਚ ਇੱਥੇ ਸਾਈਬਰ ਕਿਓਸਕ ਮਸ਼ੀਨਾਂ ਲੱਗੀਆਂ ਹੋਈਆਂ ਨੇ। ਉਹ ਮਸ਼ੀਨਾਂ ਦੇ ਵਿੱਚ ਤੁਸੀਂ ਡਾਇਰੈਕਟਲੀ ਆ ਕੇ ਵੀ ਕਿਸੇ ਆਪਰੇਟਰ ਤੋਂ ਆਪਣੇ ਫੋਨ ਨੂੰ ਵਾਇਰਸ ਫ੍ਰੀ ਕਰਵਾ ਸਕਦੇ
ਜੀ। ਬਹੁਤ ਸਾਰੇ ਮਸਲੇ ਹੈ, ਕਿਸੇ ਦੀ ਫੋਟੋ ਪੈ ਗਈ, ਕਿਸੇ ਦੀ ਆਪੱਤੀਜਨਕ ਫੋਟੋ ਪੈ ਗਈ, ਕੋਈ ਵੀਡੀਓ ਪੈ ਗਈ, ਸਾਨੂੰ ਉਦੋਂ ਲੱਗਦਾ ਵੀ ਇਹ ਲੈਣੀ ਨਹੀਂ, ਮਿੰਨਤਾਂ ਤੇ ਉਤਰੇ ਹੁੰਦੇ ਆ, ਬਲੈਕਮੇਲਿੰਗ ਕਰਦੇ ਹੈਗੇ ਆ। ਇਹਨੂੰ ਵੀ ਕੰਟਰੋਲ ਕੀਤਾ ਜਾ ਸਕਦਾ ਸਾਈਬਰ ਕ੍ਰਾਈਮ?
ਜੀ, ਇਹਨੂੰ ਬਿਲਕੁਲ ਕੰਟਰੋਲ ਕੀਤਾ ਜਾ ਸਕਦਾ ਹੈ। ਮੈਂ ਤੁਹਾਡੇ ਮਾਧਿਅਮ ਤੋਂ ਇਹ ਜ਼ਰੂਰ ਸਾਰਿਆਂ ਨੂੰ ਦੱਸਣਾ ਚਾਹੂੰਗਾ ਕਿ ਇੱਕ ਸਾਡਾ ਰਾਸ਼ਟਰੀ ਹੈਲਪਲਾਈਨ ਨੰਬਰ ਹੈਗਾ ਜਿਹੜਾ ਸਾਈਬਰ ਕ੍ਰਾਈਮ ਅਗੇਂਸਟ ਹੈ, ਖਾਸ ਤੌਰ ਤੇ ਆਨਲਾਈਨ ਜਿਹੜਾ ਫਾਈਨੈਂਸ਼ੀਅਲ ਫਰਾਡ ਹੋਇਆ ਉਹਦੇ ਅਗੇਂਸਟ 1930 ਨੰਬਰ ਜਿਹੜਾ ਹੈਗਾ, 1930 ਨੰਬਰ ਹੈਗਾ, ਉਹ ਤੇ ਇਮੀਡੀਏਟਲੀ ਕਾਲ ਕਰਕੇ ਦੇਖੋ। ਉਹਦੇ ਤੇ ਕਈ ਵਾਰ ਹੋ ਸਕਦਾ ਵੇਟਿੰਗ ਚੱਲ ਰਹੀ ਹੋਵੇ, ਪਰ ਆਪਣੀ ਸਮੱਸਿਆ ਪਹਿਲੇ 24 ਘੰਟਿਆਂ ਦੇ ਵਿੱਚ ਵਿੱਚ ਤੁਸੀਂ ਉਹਦੇ ਤੇ ਜਿਹੜੀ ਹੈ ਤੁਹਾਡੇ ਨਾਲ ਜੋ ਵੀ ਹੋਇਆ ਉਹ ਨੋਟ ਕਰਾਉਣਾ ਤੇ ਉਸ ਤੇ ਆਪਣੀ ਰਿਪੋਰਟ ਦਰਜ ਕਰਾਉਣੀ ਹੈ। ਉਹ ਤੁਹਾਡੀ ਫਿਰ ਅੱਗੇ ਆਟੋਮੈਟਿਕ ਪ੍ਰੋਸੈਸ ਹੈ, ਤੁਹਾਨੂੰ ਆਪੇ ਪਤਾ ਚੱਲ ਜਾਏਗਾ ਕਿ ਅੱਗੇ ਕਰਨਾ ਕੀ ਹੈ।
ਅੱਛਾ ਜੀ।
ਉਸ ਤੋਂ ਬਾਅਦ 24 ਘੰਟੇ ਤੋਂ ਬਾਅਦ, 24 ਘੰਟੇ ਦੇ ਵਿੱਚ ਵਿੱਚ ਨੋਟ ਕਰਾਉਣ ਦਾ ਫਾਇਦਾ ਇਹ ਹੈ ਕਿ ਤੁਹਾਡੇ ਜਿਹੜੇ ਪੈਸੇ ਮੰਨ ਲਓ ਤੁਹਾਡੇ ਖਾਤੇ ਚੋਂ ਨਿਕਲ ਗਏ, ਉਹ ਫ੍ਰੀਜ਼ ਹੋ ਸਕਦੇ ਆ।
ਅੱਛਾ ਜੀ।
ਉਹਨੂੰ ਫ੍ਰੀਜ਼ ਕਰਨਾ ਆਸਾਨ ਹੁੰਦਾ ਕਿਉਂਕਿ 24 ਘੰਟੇ ਦੇ ਵਿੱਚ ਵਿੱਚ ਤੁਹਾਨੂੰ ਪਤਾ ਫਿਰ ਉਹ ਕਿਤੇ ਹੋਰ ਅੱਗੇ ਤੋਂ ਅੱਗੇ ਖਾਤਿਆਂ ਦੇ ਵਿੱਚ ਚਲੇ ਜਾਣਗੇ, ਪੈਸੇ ਕਢਾ ਲਏ ਜਾਣਗੇ, ਫਿਰ ਉਹ ਫ੍ਰੀਜ਼ ਕਰਨੇ ਔਖੇ ਹੋ ਜਾਂਦੇ ਆ। ਤੇ ਦੂਜਾ ਉਸ ਤੋਂ ਬਾਅਦ National Cyber Crime Reporting Portal ਹੈਗਾ, ਜਿਹਨੂੰ NCRP portal ਕਿਹਾ ਜਾਂਦਾ, National Cyber Crime Reporting Portal. ਉਹਦੇ ਤੇ ਜਾ ਕੇ ਤੁਸੀਂ, ਮਤਲਬ ਬੜਾ ਆਸਾਨ ਪੋਰਟਲ ਹੈ, ਉਹ 'ਤੇ ਜਾ ਕੇ ਆਪਣੀ ਕੰਪਲੇਂਟ ਜਿਹੜੀ ਰਜਿਸਟਰ ਕਰ ਸਕਦੇ ਹੋ। ਉਹ ਕੰਪਲੇਂਟ ਰਜਿਸਟਰ ਤੁਸੀਂ ਦੋ ਤਰੀਕਿਆਂ ਨਾਲ ਕਰ ਸਕਦੇ ਹੋ। ਮੰਨ ਲਓ ਤੁਸੀਂ ਆਪਣੇ ਨਾਲ ਹੋਏ ਫਾਈਨੈਂਸ਼ੀਅਲ ਫਰਾਡ ਬਾਰੇ ਕੰਪਲੇਂਟ ਕਰਨੀ ਹੈ, ਤਾਂ ਤੁਸੀਂ ਉਹਨੂੰ ਰਜਿਸਟਰ ਕਰਕੇ ਟਰੈਕ ਵੀ ਕਰ ਸਕਦੇ ਹੋ ਕਿ ਮੇਰੀ ਕੰਪਲੇਂਟ ਦਾ ਸਟੇਟਸ ਕੀ ਹੈ।
ਜੀ।
ਤੁਸੀਂ ਮੰਨ ਲਓ ਵੈਸੇ ਕੋਈ ਜਾਣਕਾਰੀ ਦੇਣੀ ਹੈ, ਮੰਨ ਲਓ ਜਿਵੇਂ ਹੁਣ ਆਮ ਤੌਰ ਤੇ ਛੋਟੇ ਬੱਚਿਆਂ ਨਾਲ ਜਿਹੜਾ ਅਪਰਾਧ ਹੁੰਦਾ ਹੈ, ਉਹਨੂੰ ਜਿਵੇਂ ਆਮ ਭਾਸ਼ਾ ਦੇ ਵਿੱਚ ਚਾਈਲਡ ਪੋਰਨੋਗ੍ਰਾਫੀ ਕਿਹਾ ਜਾਂਦਾ ਸੀ, ਪਰ ਉਹ ਅਸਲ ਦੇ ਵਿੱਚ ਹੁੰਦਾ ਚਾਈਲਡ ਸੈਕਸ਼ੂਅਲੀ ਐਕਸਪਲੋਇਟੇਸ਼ਨ ਮਟੀਰੀਅਲ।
ਹੂੰ ਹੂੰ
ਤੇ ਉਹ ਜਿਹੜਾ ਚਾਈਲਡ ਦੀ, ਬੱਚਿਆਂ ਦੀ ਜਿਨਸੀ ਸ਼ੋਸ਼ਣ ਬਾਰੇ ਜਿਹੜਾ ਮਟੀਰੀਅਲ ਹੈਗਾ, ਮਤਲਬ ਉਹ ਜਿਹੜਾ ਆਮ ਤੌਰ ਤੇ ਫੋਨ ਤੇ ਕੋਈ ਫਾਰਵਰਡ ਕਰਦਾ ਜਾਂ ਫੋਨ ਦੇ ਵਿੱਚ ਬਣਾ ਲੈਂਦਾ ਜਾਂ ਸੇਵ ਕਰ ਲੈਂਦਾ, ਤਾਂ ਉਹਦੀ ਰਿਪੋਰਟ ਜੇ ਮੰਨ ਲਓ ਉਹ ਚੀਜ਼ ਕਿਸੇ ਦੀ ਜਾਣਕਾਰੀ ਦੇ ਵਿੱਚ ਆਉਂਦੀ ਹੈ, ਤਾਂ ਉਹ ਵੀ ਉਹਦੀ ਰਿਪੋਰਟ ਉੱਥੇ ਦੇ ਦਿੱਤੀ ਜਾ ਸਕਦੀ ਹੈ।
ਮੈਂ ਤੁਹਾਨੂੰ ਕਿਹਾ ਸੀ ਜੇ ਫੋਟੋ ਵਾਇਰਲ ਹੋ ਜਾਂਦੀ ਹੈ, ਉਹ ਵੀ ਉੱਥੇ ਦਿੱਤੀ
ਉਹ ਵੀ ਉੱਥੇ ਦਿੱਤੀ ਜਾ ਸਕਦੀ ਹੈ। National Cyber Crime Reporting Portal ਦੇ ਉੱਪਰ ਤੁਸੀਂ ਉਸ ਦੇ ਬਾਰੇ ਵੀ ਸ਼ਿਕਾਇਤ ਦਰਜ ਕਰਵਾ ਸਕਦੇ ਹੋ।
ਮੰਨ ਲਓ ਵੀ ਕੋਈ ਆਪੱਤੀਜਨਕ ਕਿਸੇ ਨੇ AI ਨੇ ਬਣਾ ਕੇ ਪਾਤੀ।
ਮੰਨ ਲਓ AI ਤੋਂ ਬਣਾ ਕੇ ਪਾਤੀ, ਤੁਹਾਨੂੰ ਆਨਲਾਈਨ ਕੋਈ ਤੰਗ ਕਰ ਰਿਹਾ, ਆਨਲਾਈਨ ਤੁਹਾਡੀ ਕੋਈ ਫੋਟੋ ਬਣਾ ਕੇ ਜਾਂ ਬਣਾਉਣ ਦੀ ਧਮਕੀ ਦੇ ਕੇ ਤੁਹਾਡੇ ਤੋਂ ਕੋਈ ਹਾਂ, ਥ੍ਰੈਟ ਕਰ ਰਿਹਾ ਹੈ, ਕੋਈ ਤੁਹਾਨੂੰ ਸਟਾਕ ਕਰ ਰਿਹਾ ਆਨਲਾਈਨ, ਆਨਲਾਈਨ ਤੁਹਾਡਾ ਪਿੱਛਾ ਕਰ ਰਿਹਾ, ਜਿਵੇਂ ਆਮ ਤੌਰ ਤੇ ਸਟਾਕਿੰਗ ਹੁੰਦੀ ਹੈ, ਪਿੱਛਾ ਕਰਨਾ, ਜਦੋਂ ਕੋਈ ਆਨਲਾਈਨ ਤੁਹਾਨੂੰ ਤੰਗ ਕਰ ਰਿਹਾ, ਤੁਹਾਨੂੰ ਵਾਰ-ਵਾਰ ਤੁਹਾਡੇ ਉਹ ਤੇ ਕਮੈਂਟ ਕਰ ਰਿਹਾ, ਕੁਝ ਹੋਰ ਕਰ ਰਿਹਾ, ਤਾਂ ਉਹਦੀ ਵੀ ਸ਼ਿਕਾਇਤ ਤੁਸੀਂ ਜਿਹੜਾ ਹੈਗਾ NCRP portal ਤੇ ਕਰ ਸਕਦੇ
Threat ਕਰ ਰਿਹਾ ਤੁਹਾਨੂੰ। ਹੋ। ਉਹ ਨਾਲ ਦੀ ਨਾਲ ਤੁਹਾਨੂੰ ਗਾਈਡ ਕਰੀ ਜਾਊਗਾ ਵੀ ਸ਼ਿਕਾਇਤ ਕਰਨੀ।
ਬੜਾ ਆਸਾਨ ਪੋਰਟਲ ਹੈ। ਤੁਸੀਂ ਜਦੋਂ ਉਹਨੂੰ ਖੋਲੋਗੇ, National Cyber Crime Reporting Portal, cybercrime.gov.in, ਜਦੋਂ ਤੁਸੀਂ ਉਹ 'ਤੇ ਖੋਲੋਗੇ ਤਾਂ ਬੜਾ ਆਸਾਨ ਤੇ ਸਿੰਪਲ ਭਾਸ਼ਾ ਦੇ ਵਿੱਚ ਤੁਹਾਨੂੰ ਦਿਖ ਜਾਏਗਾ ਕਿ ਕਿਵੇਂ ਉਹਦੇ ਤੇ ਸ਼ਿਕਾਇਤ ਕਰਨੀ ਹੈ। ਸ਼ਿਕਾਇਤ ਕਰਕੇ ਉਹ ਤੁਹਾਡੀ ਜਾਣਕਾਰੀ ਮੰਗੇਗਾ। ਉਹ ਜਾਣਕਾਰੀ ਜਦੋਂ ਤੁਸੀਂ ਭਰ ਦੋਗੇ ਤਾਂ ਤੁਹਾਡੇ ਫੋਨ ਤੇ ਜਾਂ ਤੁਹਾਡੇ ਜਿਹੜੇ ਮਤਲਬ ਈਮੇਲ ਦਿੱਤੇ ਗਏ ਤੇ ਤੁਹਾਨੂੰ ਅਪਡੇਟ ਵੀ ਦਿੰਦਾ ਰਹੇਗਾ।
ਇੱਕ ਨਾ ਜੀ ਅਨਨੋਨ ਨੰਬਰਾਂ ਤੋਂ ਵੀਡੀਓ ਕਾਲ ਆ ਗਈ, ਅਸੀਂ ਚੱਕ ਲਈ।
ਜੀ।
ਜਿਵੇਂ ਅਸੀਂ ਫੋਟੋ ਡਾਊਨਲੋਡ ਕਰਦੇ ਹਾਂ, ਇਹ ਵੀਡੀਓ ਕਾਲ ਵੀ ਚੱਕ ਲੈਂਦੇ ਹਾਂ, ਤਾਂ ਉੱਥੇ ਕਈ ਵਾਰੀ ਇਹੋ ਜਿਹੀਆਂ ਕੀ ਕਹਿੰਦੇ, ਅਸ਼ਲੀਲ ਤਰੀਕੇ ਨਾਲ ਕੋਈ ਸਾਹਮਣੇ ਖੜਾ ਹੈ, ਫਿਰ ਬਾਅਦ 'ਚ ਉਹਨੂੰ ਤੁਹਾਨੂੰ ਬਲੈਕਮੇਲ ਕਰਦੇ ਆ, ਤੁਹਾਡੇ ਫਰੈਂਡ ਸਰਕਲ ਦੇ ਵਿੱਚ ਵੀਡੀਓਜ਼ ਉਹ ਭੇਜੀਆਂ ਜਾਂਦੀਆਂ, ਤੁਹਾਡੀ ਫੇਸਬੁੱਕ 'ਚ ਲੋਕਾਂ ਨੂੰ ਲੱਭ ਕੇ, ਤੁਹਾਨੂੰ ਹੋਰ ਤਰੀਕਿਆਂ ਨਾਲ ਲੱਭ ਕੇ ਫਿਰ ਤੁਹਾਨੂੰ ਬਲੈਕਮੇਲ ਕੀਤਾ ਜਾਂਦਾ।
ਜੀ ਜੀ।
ਇਹਦੇ ਬਾਰੇ ਤੁਸੀਂ ਕੀ ਕਹੋ?
ਇਹ ਜੀ ਉਹੀ ਸੇਮ ਗੱਲ ਹੈ, ਸਭ ਤੋਂ ਵੱਡੀ ਸਾਵਧਾਨੀ ਤਾਂ ਪਰਹੇਜ਼ ਹੁੰਦਾ ਕਿ ਉਹ ਜੀ ਕੋਈ ਅਨਨੋਨ ਨੰਬਰ ਤੋਂ ਕੋਈ ਵੀਡੀਓ ਕਾਲ ਜਾਂ WhatsApp ਕਾਲ ਵੈਸੇ ਵੀ ਅਨਨੋਨ ਨੰਬਰ ਤੋਂ ਚੱਕਣ ਦਾ ਆਪਣਾ ਮਤਲਬ ਬਣਦਾ ਨਹੀਂ।
ਫੇਸਬੁੱਕ, ਇੰਸਟਾਗ੍ਰਾਮ ਤੇ ਵੀ ਇਹ ਚੀਜ਼ ਆ ਰਹੀ,
ਕਿਸੇ ਵੀ ਸੋਸ਼ਲ ਮੀਡੀਆ ਦੇ ਮਾਧਿਅਮ ਤੇ ਜਦੋਂ ਤੁਹਾਨੂੰ ਕੋਈ ਵੀਡੀਓ ਕਾਲ ਕਿਸੇ ਅਣਜਾਣੇ ਬੰਦੇ ਦੀ ਆ ਰਹੀ ਹੈ, ਜਿਹਨੂੰ ਤੁਸੀਂ ਜਾਣਦੇ ਨਹੀਂ, ਤੁਹਾਨੂੰ ਨਾ ਚੱਕੋ।
ਤਾਂ ਨਾ ਚੱਕੋ। ਹੂੰ ਹੂੰ
ਜੇ ਤੁਹਾਡੀ ਬਣ ਗਈ ਹੈ, ਚੱਕ ਲਈ ਹੈ, ਤਾਂ ਫਸਟ ਸਭ ਤੋਂ ਪਹਿਲਾਂ ਤਾਂ ਕੀ ਹੈ, ਤੁਸੀਂ ਦੇਖੋ ਆਮ ਤੌਰ ਤੇ ਸਕੈਮਰ ਵੀ ਕਾਹਲੀ ਦੇ ਵਿੱਚ ਹੁੰਦਾ, ਉਹਨੇ ਕਿਸੇ ਇਕੱਲੇ ਬੰਦੇ ਨੂੰ ਤਾਂ ਟਾਰਗੇਟ ਕੀਤਾ ਨਹੀਂ ਹੁੰਦਾ, ਤਾਂ ਉਹਨੂੰ ਅਵੋਇਡ ਕਰੋ, ਤੁਸੀਂ ਉਹਦੀ ਕਾਲ ਚੱਕਣਾ।
ਹੂੰ ਹੂੰ
ਜੇ ਕਾਲ ਆ ਰਹੀ ਹੈ ਤੇ ਉਹ ਸੇਮ ਜਿਹੜਾ ਰਿਪੋਰਟਿੰਗ ਵਾਲਾ ਆਪਾਂ ਪਹਿਲਾਂ ਗੱਲ ਕੀਤੀ ਹੈ, ਰਿਪੋਰਟਿੰਗ ਕਰੋ ਉਹਦੀ, ਠੀਕ ਹੈ ਨਾ।
ਹੂੰ ਹੂੰ
1930 ਤੇ ਕਾਲ ਕਰ ਸਕਦੇ ਹੋ ਤੁਸੀਂ, 181 ਤੇ ਜੇ ਬੱਚਿਆਂ ਨਾਲ ਤੇ ਔਰਤਾਂ ਨਾਲ ਸੰਬੰਧਿਤ ਕ੍ਰਾਈਮ ਹੈਗਾ ਤਾਂ 181 ਤੇ ਵੀ ਉਹਦੀ ਕਾਲ ਕਰ ਸਕਦੇ ਹੋ।
ਹੂੰ ਹੂੰ
ਤੇ ਜਿਹੜਾ 1098 ਨੰਬਰ ਹੈਗਾ, 1098 ਚਾਈਲਡ ਲਾਈਨ ਹੈਗੀ ਹੈ ਜਿਹਨੂੰ ਆਪਾਂ ਕਹਿੰਦੇ ਹਾਂ, ਉਹਦੇ ਤੇ ਵੀ ਕਾਲ ਕੀਤੀ ਜਾ ਸਕਦੀ ਹੈ। ਤੇ ਪਰ ਸਭ ਤੋਂ ਮੇਨ ਗੱਲ ਹੈ ਕਿ ਉਹਦੀ ਕਾਲ ਨਾ ਚੱਕੀ ਜਾਵੇ, ਉਹਦੇ ਨਾਲ ਹੋਰ ਫਸਣ ਦੀ ਜਿਹੜੀ ਮਤਲਬ ਆਪਾਂ ਗਲਤੀ ਕਰ ਬੈਠਦੇ ਹਾਂ। ਅੱਗੇ ਹੋਰ ਇੱਕ ਵੀਡੀਓ ਮੰਨ ਲਓ ਆਪਣੀ ਬਣ ਗਈ, ਆਪਾਂ ਕਾਲ ਚੱਕ ਲਈ ਤੇ ਹੋਰ ਕੋਈ ਉਹਦੇ ਨਾਲ ਫੋਟੋ ਜਾਂ ਵੀਡੀਓ ਕੋਈ ਹੋਰ ਜਾਣਕਾਰੀ ਸਾਂਝੀ ਨਾ ਕਰੋ।
ਇੱਕ ਹੋਰ ਹੂੰ ਹੂੰ ਇੱਕ ਵਾਰੀ
ਉਹਦੀ ਰਿਪੋਰਟ ਕਰਨਾ ਹੀ ਸਭ ਤੋਂ ਜਿਹੜਾ ਹੈ ਵਧੀਆ ਤਰੀਕਾ ਹੈ ਉਹਨੂੰ ਉਹਦੇ ਤੋਂ ਆਪਣੇ ਆਪ ਨੂੰ ਬਚਾਉਣ ਦਾ।
ਬੱਚਿਆਂ ਨੂੰ ਅੱਜ ਕੱਲ੍ਹ ਮਾਪਿਆਂ ਨੇ ਕੰਮ ਕਰਨਾ ਹੁੰਦਾ, ਕੰਮ 'ਤੇ ਜਾਣਾ ਹੁੰਦਾ ਹੈ, ਬੱਚਿਆਂ ਨੂੰ ਅਸੀਂ ਲਾਲਚ ਦਿੰਦੇ ਹਾਂ ਕਿ ਖੇਡਣ ਦਾ ਦਿੰਦੇ ਹੁੰਦੇ ਸੀ, ਹੁਣ ਮੋਬਾਈਲ ਦਾ ਦਿੰਦੇ ਆ, ਮੋਬਾਈਲ ਲਈ ਜਿੱਦ ਕਰਦੇ ਆ। ਬੱਚਿਆਂ ਦੇ ਇਹ ਇਸ ਪੱਖ ਨੂੰ ਜੇ ਕੋਈ ਉਹਦੇ ਨਾਲ ਹਰਕਤ ਹੋ ਰਹੀ ਹੈ, ਕਿਵੇਂ ਚੈੱਕ ਕੀਤਾ ਜਾ ਸਕਦਾ?
ਦੇਖੋ ਜੀ, ਇਹਨੂੰ ਸਾਡੀ ਸਾਈਬਰ ਉਹਦੀ ਭਾਸ਼ਾ ਦੇ ਵਿੱਚ ਕਿਹਾ ਜਾਂਦਾ ਕਿ ਪਹਿਲਾਂ ਬੱਚਿਆਂ ਦਾ ਚਾਈਲਡਹੁੱਡ ਜਿਹੜਾ ਹੁੰਦਾ ਸੀ, ਬਚਪਨ ਹੁੰਦਾ ਸੀ, ਉਹ ਬਾਹਰ ਹੁੰਦਾ ਸੀ।
ਹੂੰ
ਹੁਣ ਬੱਚਿਆਂ ਦਾ ਬਚਪਨ ਜਿਹੜਾ ਡਿਜੀਟਲ ਬਣ ਗਿਆ, ਤੇ ਉਹਦੇ ਕਿਤੇ ਨਾ ਕਿਤੇ ਮਾਂ-ਬਾਪ ਵੀ ਕਸੂਰਵਾਰ ਹੈਗੇ ਨੇ।
ਹੂੰ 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 ਹੂੰ
ਕਸੂਰਵਾਰ ਐਵੇਂ ਨੇ ਕਿ ਉਹ ਆਪਣੀਆਂ ਗੱਲਾਂ ਕਰਨ ਵਾਸਤੇ ਜਾਂ ਆਪਣੇ ਆਪ ਨੂੰ ਵਿਹਲਾ ਰੱਖਣ ਵਾਸਤੇ ਕਈ ਵਾਰ ਬੱਚਿਆਂ ਨੂੰ ਆਪ ਹੀ ਮੋਬਾਈਲ ਦੇ ਦਿੰਦੇ ਨੇ।
ਜੀ ਬਿਲਕੁਲ।
ਇਹ ਤਾਂ ਹੋ ਗਈ ਜਿਹੜੀ ਅਣਗਹਿਲੀ ਜਿਹੜੀ ਨਹੀਂ ਕਰਨੀ ਚਾਹੀਦੀ। ਕਈ ਵਾਰ ਬੱਚਿਆਂ ਨੂੰ ਇੰਟਰਨੈਟ ਦੀ ਜ਼ਰੂਰਤ ਹੁੰਦੀ ਹੈ ਉਹਨਾਂ ਦੀ ਪੜ੍ਹਾਈ ਵਾਸਤੇ ਤੇ ਹੋਰ ਜਿਹੜੀਆਂ ਸਕੂਲ ਦੀਆਂ ਐਕਟੀਵਿਟੀਜ਼ ਹੁੰਦੀਆਂ ਨੇ ਉਹਨਾਂ ਵਾਸਤੇ। ਉਦੋਂ ਜਦੋਂ ਬੱਚੇ ਨੂੰ ਡਿਵਾਈਸ ਦੇਣੀ ਹੈ ਤਾਂ ਕੋਸ਼ਿਸ਼ ਇਹ ਕਰਨੀ ਚਾਹੀਦੀ ਹੈ ਕਿ ਉਹਨਾਂ ਨੂੰ ਇੱਕ ਕੰਪਿਊਟਰ ਜਿਹੜਾ ਨਾਰਮਲ ਕੰਪਿਊਟਰ ਹੁੰਦਾ ਡੈਸਕ ਤੇ ਜਿਹੜਾ ਹੁੰਦਾ, ਉਹ ਵਾਲਾ ਕੰਪਿਊਟਰ ਉਹਨਾਂ ਨੂੰ ਦਿੱਤਾ ਜਾਵੇ, ਤੇ ਉਹ ਕੋਸ਼ਿਸ਼ ਕਰਨੀ ਕਿ ਕਿਸੇ ਕਾਮਨ ਰੂਮ ਜਾਂ ਕਾਮਨ ਸਪੇਸ ਦੇ ਵਿੱਚ ਘਰ ਦੇ ਵਿੱਚ ਦਿੱਤਾ ਜਾਵੇ। ਬੱਚੇ ਕੋਲ ਲੈਪਟਾਪ ਜਾਂ ਟੈਬਲੇਟ ਜਿਹੜੀ ਹੈਗੀ ਹੈ ਉਹਨਾਂ ਦੇ ਰੂਮ ਦੇ ਵਿੱਚ ਅਨਸੁਪਰਵਾਈਜ਼ਡ ਜਿਹੜਾ ਹੈਗਾ, ਬਿਨਾਂ ਨਿਗਰਾਨੀ ਤੋਂ ਨਹੀਂ ਹੋਣਾ ਚਾਹੀਦਾ, ਕਿਉਂਕਿ ਬੱਚੇ ਗਲਤੀ ਕਰ ਬੈਠਦੇ ਆ। ਆਮ ਤੌਰ ਤੇ ਦੇਖਿਆ ਗਿਆ ਕਿ ਬੱਚੇ ਗੇਮਾਂ ਖੇਡਦੇ ਹੋਏ ਜਾਂ ਸੋਸ਼ਲ ਮੀਡੀਆ ਦੇ ਉੱਤੇ ਆਪਣੀਆਂ ਫੋਟੋਜ਼ ਪਾ ਦਿੰਦੇ ਨੇ ਤੇ ਸਟ੍ਰੇਂਜਰ ਜਿਹੜੇ ਹੈਗੇ ਨੇ, ਅਜਨਬੀ, ਉਹਨਾਂ ਨਾਲ ਜਾਣ ਪਹਿਚਾਣ ਕਰ ਲੈਂਦੇ ਨੇ, ਉਹਨਾਂ ਨਾਲ ਚੈਟ ਵਗੈਰਾ ਕਰਨਾ ਸ਼ੁਰੂ ਕਰ ਦਿੰਦੇ ਨੇ ਤੇ ਫਿਰ ਉਹ ਸਟ੍ਰੇਂਜਰ ਜਿਹੜੇ ਹੈਗੇ ਨੇ, ਉਹਨਾਂ ਨੂੰ ਸਕੈਮ ਕਰਨ ਵਾਸਤੇ ਜਾਂ ਐਕਸਪਲੋਇਟੇਸ਼ਨ ਕਰਨ ਵਾਸਤੇ ਉਹਨਾਂ ਦੀਆਂ ਫੋਟੋਜ਼ ਜਿਹੜੀਆਂ ਕਿ ਆਪੱਤੀਜਨਕ ਹੋ ਸਕਦੀਆਂ ਨੇ, ਉਹ ਵੀ ਉਹਨਾਂ ਤੋਂ ਮੰਗਵਾ ਲੈਂਦੇ ਨੇ ਬਹਿਲਾ ਫੁਸਲਾ ਕੇ। ਦੂਜਾ, AI ਦੀ ਵਰਤੋਂ ਕਰਕੇ ਆਮ ਫੋਟੋ ਨੂੰ ਵੀ ਉਹ ਜਿਹੜੀ ਹੈਗੀ ਹੈ ਆਪੱਤੀਜਨਕ ਫੋਟੋ ਬਣਾ ਲੈਂਦੇ ਨੇ ਤੇ ਮੁੜ ਕੇ ਫਿਰ ਜਿਹੜਾ ਬੱਚਾ ਹੈਗਾ ਉਹਨੂੰ ਉਹ ਫੋਟੋ ਭੇਜ ਕੇ ਤੇ ਉਹਨੂੰ ਬਲੈਕਮੇਲ ਕਰਦੇ ਨੇ।
ਬਣਾਇਆ ਜਾ ਸਕਦਾ,
ਜਿਹਨਾਂ ਬੱਚਾ ਡਰ ਜਾਂਦਾ ਹੈ। ਤਾਂ ਦੋ ਚੀਜ਼ਾਂ ਕਰਨੀਆਂ ਚਾਹੀਦੀਆਂ ਨੇ। ਪਹਿਲਾਂ ਤਾਂ ਬੱਚਿਆਂ ਨੂੰ ਅਨਸੁਪਰਵਾਈਜ਼ਡ ਕੋਈ ਵੀ ਡਿਵਾਈਸ ਨਾ ਦਿਓ।
ਹੂੰ ਹੂੰ
ਬੱਚੇ ਨਾਲ ਇੰਨਾ ਕੁ ਵਿਸ਼ਵਾਸ ਆਪਣਾ ਬਣਾ ਕੇ ਰੱਖੋ ਕਿ ਬੱਚਾ ਤੁਹਾਡੇ ਨਾਲ ਹਰ ਗੱਲ ਕਰੇ, ਬੱਚਾ ਤੁਹਾਨੂੰ ਦੱਸੇ ਕਿ ਮੈਂ ਜੇ ਕੋਈ ਫਰੈਂਡ ਵੀ ਉਹਦਾ ਹੈਗਾ, ਫਰੈਂਡ ਬਣਾਉਣਾ ਕੋਈ ਬੁਰੀ ਗੱਲ ਨਹੀਂ ਹੈਗੀ, ਪਰ ਫਰੈਂਡ ਕਿਹੋ ਜਿਹੇ ਹੋਣੇ ਚਾਹੀਦੇ ਨੇ, ਉਹ ਸਟ੍ਰੇਂਜਰਸ ਮਤਲਬ ਇਦਾਂ ਦੇ ਨਾ ਹੋਣ ਕਿ ਉਹਨਾਂ ਨੂੰ ਐਕਸਪਲੋਇਟ ਕਰਨ, ਕਿਉਂਕਿ ਆਨਲਾਈਨ ਤੋਂ ਆਫਲਾਈਨ ਨਹੀਂ ਬਣਾਉਣਾ ਚਾਹੀਦਾ।
ਬਿਨਾਂ ਜਾਣ ਪਛਾਣ ਤੋਂ ਦੋਸਤ ਨਹੀਂ ਬਣਾਉਣਾ ਚਾਹੀਦਾ ਸੀ।
ਬੱਚਿਆਂ ਨੂੰ ਖਾਸ ਤੌਰ ਤੇ ਇਹ ਚੀਜ਼ ਸਿਖਾਉਣੀ ਹੈ ਆਪਾਂ ਨੇ, ਐਜੂਕੇਟ ਕਰਨਾ, ਕਿਉਂਕਿ ਕਈ ਕੇਸਿਸ ਦੇਖੇ ਗਏ ਨੇ।
ਹੂੰ।
ਵੈਸਟ ਬੰਗਾਲ ਦਾ ਇੱਕ ਕੇਸ ਮੇਰੇ ਧਿਆਨ ਦੇ ਵਿੱਚ ਆਉਂਦਾ ਜਿੱਥੇ ਆਨਲਾਈਨ ਬੱਚੇ ਨੇ ਦੋਸਤੀ ਕੀਤੀ ਕਿਸੇ ਨਾਲ, ਉਸਨੇ ਉਹਨੂੰ ਕੌਫੀ ਦੇ ਬਹਾਨੇ ਕਿਤੇ ਬਾਹਰ ਬੁਲਾਇਆ ਤੇ ਮੁੜ ਕੇ ਕੋਲਡ ਡਰਿੰਕ ਦੇ ਵਿੱਚ ਕੋਈ ਅਜਿਹਾ ਪਦਾਰਥ ਪਿਆ ਕੇ ਤੇ 3 ਸਾਲ ਬਾਅਦ ਬੱਚਾ ਜਿਹੜਾ ਹੈ ਦਿੱਲੀ ਪੁਲਿਸ ਦੀ ਟੀਮ ਨੇ ਰਿਕਵਰ ਕੀਤਾ।
ਅੱਛਾ ਜੀ।
ਮਤਲਬ ਉਹ ਕਿਡਨੈਪ ਹੋ ਗਿਆ ਬੱਚਾ ਉੱਥੋਂ।
ਹੂੰ।
ਆਨਲਾਈਨ ਸੀਗਾ, ਚੈਟਿੰਗ ਕਰ ਰਿਹਾ ਸੀਗਾ ਤੇ ਦੇਖੋ ਆਫਲਾਈਨ ਡੇਂਜਰ ਜ਼ੋਨ ਦੇ ਵਿੱਚ ਜਾ ਕੇ ਉਹਨੇ ਮਤਲਬ ਆਪਣੇ ਆਪ ਨੂੰ ਇੰਡੇਂਜਰ ਕਰ ਲਿਆ। ਤਾਂ ਇਹ ਮਾਪੇ ਨੂੰ ਤੇ ਮਤਲਬ ਜਿਹੜੇ ਵੀ ਗਾਰਡੀਅਨਸ ਹੈਗੇ ਉਹਨਾਂ ਨੂੰ ਚਾਹੀਦਾ ਕਿ ਬੱਚਿਆਂ ਨੂੰ ਸੁਪਰਵਾਈਜ਼ਡ ਜਿਹੜੀ ਡਿਵਾਈਸ ਦਿੱਤੀ ਜਾਵੇ ਤੇ ਉਹਨਾਂ ਨੂੰ ਐਜੂਕੇਟ ਕੀਤਾ ਜਾਵੇ ਕਿ ਸਟ੍ਰੇਂਜਰਸ ਆਨਲਾਈਨ ਜਿਹੜੇ ਹੈਗੇ ਨੇ, ਜਿਵੇਂ ਆਫਲਾਈਨ ਵੀ ਸਟ੍ਰੇਂਜਰ ਜੇ ਖਤਰਨਾਕ ਹੈ ਤਾਂ ਆਨਲਾਈਨ ਸਟ੍ਰੇਂਜਰ ਵੀ ਖਤਰਨਾਕ ਹੈ, ਤਾਂ ਉਹਨਾਂ ਤੋਂ ਬਚਾਅ ਰੱਖਣਾ ਚਾਹੀਦਾ।
ਜੀ। ਇੱਕ ਤਾਂ ਹੋ ਗਈਆਂ ਇਹ ਅਲੱਗ-ਅਲੱਗ ਨਿਸ਼ਾਨੀਆਂ, ਅਲੱਗ-ਅਲੱਗ ਸਮੱਸਿਆਵਾਂ। ਸਾਵਧਾਨੀਆਂ ਕੀ ਜਿਹੜੇ ਜਨਰਲੀ ਕਾਮਨ ਸਾਵਧਾਨੀਆਂ ਜਿਹੜੀਆਂ ਨਿੱਕੀਆਂ ਨਿੱਕੀਆਂ ਚੀਜ਼ਾਂ 'ਚ ਅਸੀਂ ਫਸ ਜਾਂਦੇ ਹਾਂ?
ਦੇਖੋ ਜੀ, ਜਿਹੜੀਆਂ ਨਿੱਕੀਆਂ ਨਿੱਕੀਆਂ ਗਲਤੀਆਂ ਆਪਾਂ ਕਰਦੇ ਹਾਂ, ਉਹਦੇ ਵਿੱਚੋਂ ਆਮ ਤੌਰ ਤੇ ਤਾਂ ਜਿਹੜੀ ਆਪਾਂ ਪਹਿਲਾਂ ਡਿਸਕਸ ਕੀਤੀ ਹੈ ਕਿ ਆਪਾਂ ਕਿਸੇ ਵੀ ਲਿੰਕ ਤੇ ਐਵੇਂ ਕਲਿੱਕ ਨਾ ਕਰੀਏ।
ਹਾਂਜੀ। ਹੂੰ।
ਕੋਈ ਵੀ ਲਿੰਕ ਜਿਹੜਾ ਆਪਾਂ ਨੂੰ ਜਿਹੜੀ ਚੀਜ਼ ਚਾਹੀਦੀ ਨਹੀਂ ਤੇ ਆਪਾਂ ਉਹ ਆਪਣੇ ਸਾਹਮਣੇ ਆ ਗਈ ਤਾਂ ਆਪਾਂ ਉਹਨੂੰ ਕਿਉਂ ਛੇੜ ਰਹੇ ਹਾਂ, ਕਾਹਲੀ ਨਾ ਕਰੀਏ, ਕਾਹਲੀ।
ਕਾਹਲੀ ਨਾ ਕਰੀਏ।
ਅੱਛਾ, ਦੂਜਾ ਆਪਾਂ ਇਨਵੈਸਟਮੈਂਟ ਜਲਦੀ ਅਮੀਰ ਹੋਣ ਦੀ ਜਿਹੜੀ ਹੈਗੀ ਹੈ, ਜਾਂ ਖਾਸ ਤੌਰ ਤੇ ਪੈਨਸ਼ਨਰਸ ਗਲਤੀ ਕਰਦੇ ਆ, ਇਨਵੈਸਟਮੈਂਟ ਸਕੀਮਸ ਹੁੰਦੀਆਂ ਨੇ, ਪੌਂਜੀ ਸਕੀਮਸ ਹੁੰਦੀਆਂ ਨੇ, ਉਹਨਾਂ ਦੇ ਵਿੱਚ ਉਹ ਇਨਵੈਸਟ ਕਰਨ ਦੇ, ਕ੍ਰਿਪਟੋ ਕਰੰਸੀ ਹੋ ਗਈ, ਉਹਨਾਂ ਦੇ ਵਿੱਚ ਇਨਵੈਸਟ ਕਰਨ ਦੇ ਲਾਲਚ ਦੇ ਵਿੱਚ ਆ ਕੇ, ਜਲਦੀ ਪੈਸੇ ਕਮਾਉਣ ਦੇ ਲਾਲਚ ਦੇ ਵਿੱਚ ਆ ਕੇ ਉਹ ਪੈਸਾ ਇਨਵੈਸਟ ਕਰ ਦਿੰਦੇ ਨੇ।
ਇੱਛਾ ਹੈ। ਹੂੰ ਹੂੰ
ਉਹਨਾਂ ਨੂੰ ਇੱਕ ਵੈਬਸਾਈਟ ਵੀ ਦਿਖਾਈ ਜਾਂਦੀ ਹੈ ਵੀ ਦੇਖੋ ਤੁਹਾਡੇ ਪੈਸੇ ਵੱਧ ਰਹੇ ਨੇ, ਹੋਰ ਪੈਸੇ ਲਵਾ ਲਏ ਜਾਂਦੇ ਨੇ, ਪਰ ਉਹ ਵੈਬਸਾਈਟ ਵੀ ਨਕਲੀ ਹੁੰਦੀ ਹੈ, ਉਹ ਇਨਵੈਸਟਮੈਂਟ ਸਕੀਮ ਵੀ ਨਕਲੀ ਹੁੰਦੀ ਹੈ।
ਹੂੰ।
ਤਾਂ ਇੱਦਾਂ ਦੀਆਂ ਆਪਾਂ ਸਕੀਮਾਂ ਦੇ ਵਿੱਚ ਨਾ ਲਾਲਚ ਦੇ ਵਿੱਚ ਆਈਏ।
ਅੱਛਾ ਜੀ।
ਜਿਹੜੇ ਆਪਣਾ ਰੂਟੀਨ ਦਾ ਬੈਂਕਿੰਗ ਸਿਸਟਮ ਹੈਗਾ ਉਸ ਦੇ ਵਿੱਚ ਹੀ, ਜਾਂ ਸਟਾਕ ਮਾਰਕੀਟ ਜਾਂ ਜਿਵੇਂ ਵੀ ਜੋ ਵੀ ਹੈਗਾ ਉਸ ਦੇ ਵਿੱਚ ਹੀ ਜੋ ਥਰੂ ਬੈਂਕਿੰਗ ਪ੍ਰੋਪਰ ਚੈਨਲ ਹੀ ਜਾਣਾ ਚਾਹੀਦਾ ਆਪਾਂ।
ਥਰੂ ਬੈਂਕਿੰਗ ਹੀ ਜਾਣਾ ਚਾਹੀਦਾ। ਹੂੰ।
ਦੂਜੀ ਗੱਲ ਜਿਹੜੀ ਹੈਗੀ ਹੈ, ਆਪਣੇ ਪਾਸਵਰਡ ਆਪਾਂ ਬੜੇ ਆਸਾਨ ਰੱਖ ਲੈਂਦੇ ਹਾਂ।
ਹਾਂਜੀ।
ਆਪਾਂ ਆਪਣੀ ਡੇਟ ਆਫ ਬਰਥ ਨੂੰ ਹੀ ਆਪਣਾ ਪਾਸਵਰਡ ਰੱਖ ਲੈਂਦੇ ਹਾਂ, ਤੇ ਆਮ ਤੌਰ ਤੇ ਆਪਣੇ ਜਿਹੜੇ ਕ੍ਰੈਡਿਟ ਕਾਰਡ ਜਾਂ ਕੁਝ ਹੋਰ ਹੈਗੇ ਆ, ਆਪਾਂ ਬੜੀ ਮਤਲਬ ਉਹਨਾਂ ਦੀ ਫੋਟੋਆਂ ਖਿੱਚ ਕੇ ਆਪਣੇ ਫੋਨ ਦੇ ਵਿੱਚ ਰੱਖ ਲੈਂਦੇ ਹਾਂ, ਉਹਨਾਂ ਦੇ ਪਾਸਵਰਡਸ ਵੀ ਆਪਾਂ ਫੋਨ ਦੇ ਵਿੱਚ ਹੀ ਸੇਵ ਕਰ ਲੈਂਦੇ ਹਾਂ ਕਈ ਵਾਰ।
ਹੂੰ।
ਤਾਂ ਪਾਸਵਰਡ ਆਪਾਂ ਆਸਾਨ ਨਾ ਰੱਖੀਏ, ਪਾਸਵਰਡ ਜਿਹੜਾ ਹੈਗਾ ਸਟਰੋਂਗ ਪਾਸਵਰਡ, ਜਿਹਦੇ ਵਿੱਚ ਮਤਲਬ ਟੈਕਸਟ ਵੀ ਹੋਵੇ, ਅਲਫਾ ਨਿਊਮੈਰੀਕਲ ਜਿਹਨੂੰ ਪਾਸਵਰਡ ਆਪਾਂ ਕਹਿੰਦੇ ਹਾਂ, ਉਹ ਰੱਖੀਏ ਤੇ ਸਾਵਧਾਨੀ ਰੱਖੀਏ ਕਿ ਆਪਾਂ ਪਾਸਵਰਡ ਜਾਂ OTP ਕਿਸੇ ਨਾਲ ਸ਼ੇਅਰ ਨਾ ਕਰੀਏ।
ਹਾਂਜੀ। ਹੂੰ ਹੂੰ
ਉਸ ਤੋਂ ਬਾਅਦ ਕਈ ਵਾਰ ਆਪਾਂ ਆਨਲਾਈਨ ਬੈਂਕਿੰਗ ਯੂਜ਼ ਕਰਦੇ ਹਾਂ, ਆਪਾਂ ਸਾਰੇ ਫੋਨ ਦੇ ਵਿੱਚ ਆਨਲਾਈਨ ਬੈਂਕਿੰਗ ਯੂਜ਼ ਕਰਦੇ ਹਾਂ। ਉਹ ਜੇ ਸਾਵਧਾਨੀ ਨਾਲ ਕੀਤੀ ਜਾਵੇ ਤਾਂ ਕੋਈ ਖਤਰੇ ਵਾਲੀ ਗੱਲ ਨਹੀਂ, ਪਰ ਆਪਾਂ ਕਈ ਵਾਰ ਕਾਮਨ ਵਾਈਫਾਈ, ਪਬਲਿਕ ਵਾਈਫਾਈ ਤੇ ਵੀ ਆਪਾਂ ਆਨਲਾਈਨ ਬੈਂਕਿੰਗ ਯੂਜ਼ ਕਰ ਲੈਂਦੇ ਹਾਂ।
ਹਾਂਜੀ।
ਤੇ ਉਹ ਬੜੀ ਵੱਡੀ ਗਲਤੀ ਹੈ।
ਅੱਛਾ।
ਜਿੱਥੇ ਵੀ ਪਬਲਿਕ ਪਲੇਟਫਾਰਮ ਤੇ ਕੋਈ ਵਾਈਫਾਈ ਅਵੇਲੇਬਲ ਹੈ, ਮੰਨ ਲਓ ਕਿਸੇ ਰੇਲਵੇ ਸਟੇਸ਼ਨ ਤੇ, ਕਿਸੇ ਬੱਸ ਸਟੈਂਡ ਤੇ ਜਾਂ ਕਿਸੇ ਹੋਰ ਮਾਲ ਦੇ ਵਿੱਚ ਪਬਲਿਕ ਵਾਈਫਾਈ ਚੱਲ ਰਿਹਾ ਹੈ, ਆਪਾਂ ਉਹਨੂੰ ਐਕਸੈਸ ਕਰ ਰਹੇ ਹਾਂ, ਤੇ ਉੱਥੇ ਜਾ ਕੇ ਤੁਸੀਂ ਆਨਲਾਈਨ ਬੈਂਕਿੰਗ ਨਾ ਯੂਜ਼ ਕਰੋ।
ਅੱਛਾ ਜੀ।
ਉਹਦੇ ਨਾਲ ਤੁਹਾਡੇ ਫਸਣ ਦੇ ਆਸਾਰ ਬਹੁਤ ਵੱਧ ਜਾਂਦੇ।
ਅੱਛਾ।
ਉਹ ਹੈਕ ਹੋ ਸਕਦਾ।
ਅੱਛਾ।
ਉਸ ਤੋਂ ਬਾਅਦ ਜਿਹੜਾ ਹੈਗਾ APK files ਵਾਲੀ ਆਪਾਂ ਗੱਲ ਕੀਤੀ, ਧਿਆਨ ਨਾਲ ਜੇ ਤੁਸੀਂ ਦੇਖੋਗੇ ਤਾਂ ਹਰ APK file ਜਿਹੜੀ ਹੁੰਦੀ ਹੈ ਉਹਦੇ ਪਿੱਛੇ .apk ਲਿਖਿਆ ਹੁੰਦਾ ਹੈ।
ਹੂੰ ਹੂੰ .apk।
.apk ਉਹ ਵਾਲੀ ਫਾਈਲ ਜਿਹੜੀ ਹੈ ਤੁਸੀਂ ਆਪਣੇ ਫੋਨ ਦੇ ਵਿੱਚ ਡਾਊਨਲੋਡ ਕਰ ਲਓਗੇ ਜੇ ਤੁਸੀਂ ਕਿਸੇ ਮਤਲਬ ਵੈਰੀਫਾਈਡ ਸੋਰਸ ਤੇ ਕਲਿੱਕ ਕਰਦੇ ਹੋ।
ਹੂੰ
ਉਹਦਾ ਵੀ ਬੈਸਟ ਮੈਥਡ ਇੱਕ ਹੈਗਾ ਕਿ ਤੁਸੀਂ ਮੰਨ ਲਓ ਆਪਣੇ ਐਂਡਰੋਇਡ ਫੋਨ ਦੇ ਵਿੱਚ ਕੋਈ ਐਪ ਡਾਊਨਲੋਡ ਕਰਨੀ ਤਾਂ ਸਿਰਫ ਪਲੇ ਸਟੋਰ ਤੋਂ ਕਰੋ।
ਹੂੰ
ਜੇ ਤੁਸੀਂ ਥਰਡ ਪਾਰਟੀ ਐਪ ਕੋਈ ਡਾਊਨਲੋਡ ਕਰੋਗੇ ਉਹਦੇ ਵਿੱਚ ਵੀ ਖਤਰਾ ਹੋ ਸਕਦਾ।
ਅੱਛਾ ਜੀ।
ਬੱਚੇ ਗੇਮ ਡਾਊਨਲੋਡ ਕਰਨ ਵਾਸਤੇ, ਕਈ ਗੇਮਸ ਬੈਨਡ ਨੇ ਤੇ ਕੋਈ ਹੋਰ, ਉਹ ਡਾਊਨਲੋਡ ਕਰਨ ਵਾਸਤੇ ਕਈ ਵਾਰ ਡਾਰਕ ਵੈਬ ਤੇ ਚਲੇ ਜਾਂਦੇ ਆ।
ਹਾਂ, ਜਿਹੜੀ ਕਰੈਕ ਕੀਤੀਆਂ ਵੈਬਸਾਈਟ।
ਕਰੈਕ ਕੀਤੀਆਂ ਵੈਬਸਾਈਟਸ ਹੁੰਦੀਆਂ ਨੇ ਜਾਂ ਹੋਰ ਹੁੰਦੀਆਂ ਨੇ, ਉੱਥੇ ਵੀ ਬੱਚੇ ਗਲਤੀ ਕਰ ਬੈਠਦੇ ਆ।
ਹੂੰ ਹੂੰ
ਉੱਥੇ ਆਪਣਾ ਜਿਹੜਾ ਤੁਹਾਡਾ ਕੰਪਿਊਟਰ ਦਾ ਡੇਟਾ ਹੈ ਜਾਂ ਤੁਹਾਡੇ ਫੋਨ ਦਾ ਜਾਂ ਟੈਬਲੇਟ ਦਾ ਡੇਟਾ ਹੈ, ਉਹ ਵੀ ਉਹਦੇ ਵਿੱਚ ਚਲਾ ਜਾਂਦਾ ਹੈ। ਫਿਰ ਤੁਹਾਡਾ ਡਾਟਾ ਕੰਪਰੋਮਾਈਜ਼ ਹੋ ਜਾਂਦਾ ਤੇ ਤੁਸੀਂ ਫਿਰ ਉੱਥੇ ਬਲੈਕਮੇਲ ਹੋ ਜਾਂਦੇ।
ਅੱਛਾ।
ਇਸ ਤੋਂ ਬਾਅਦ ਕਈ ਵਾਰ ਬੈਂਕ ਦੇ ਕਰਮਚਾਰੀ ਬਣ ਕੇ ਲੋਕ ਫੋਨ ਕਰਦੇ ਨੇ, ਸਕੈਮਰ ਨੇ, ਤੇ ਤੁਸੀਂ ਵੈਰੀਫਾਈ ਕਰੋ ਕਿ ਬੈਂਕ ਦਾ ਕਰਮਚਾਰੀ ਹੈਗਾ ਕਿ ਨਹੀਂ ਹੈਗਾ।
ਹੂੰ
ਉਹ ਵੈਰੀਫਾਈ ਬੈਂਕ ਨਾਲ ਕ੍ਰਾਸ ਚੈੱਕ ਕਰ ਲਓ।
ਬੈਂਕ ਨਾਲ ਕ੍ਰਾਸ ਚੈੱਕ ਕਰ ਲਓ।
ਅੱਛਾ, ਇੱਕ ਹੋਰ ਗਲਤੀ ਆਪਾਂ ਆਮ ਤੌਰ ਤੇ ਸਾਰੇ ਕਰਦੇ ਹਾਂ, ਉਹ ਕੀ ਹੈ ਕਿ ਮੰਨ ਲਓ ਕਿਤੇ ਕੋਈ ਆਪਾਂ ਨੂੰ ਬੈਂਕ ਦੇ ਕਿਸੇ ਕਸਟਮਰ ਕੇਅਰ ਦੀ ਲੋੜ ਹੈ ਜਾਂ ਕਿਸੇ ਹੋਰ ਮਤਲਬ OLX ਦਾ ਲਗਾ ਲਓ, ਕਿਸੇ ਹੋਰ ਦਾ ਲਗਾ ਲਓ, ਕਿਸੇ ਕਸਟਮਰ ਕੇਅਰ ਦੀ ਲੋੜ ਹੈ, ਆਪਾਂ Google ਤੇ ਜਾ ਕੇ ਸਰਚ ਕਰਨ ਲੱਗ ਜਾਂਦੇ।
ਹੂੰ ਹੂੰ ਹਾਂਜੀ।
Google ਤੇ ਸਰਚ ਕੀਤਿਆਂ ਕਈ ਵਾਰ ਕਸਟਮਰ ਕੇਅਰ ਦੀ ਬਜਾਏ ਸਕੈਮਰ ਦਾ ਨੰਬਰ ਆਪਣੇ ਸਾਹਮਣੇ ਆ ਜਾਂਦਾ।
ਉਹ ਉੱਪਰ ਲੈ ਆਉਂਦੇ ਆ ਟੈਕਨੀਕਲੀ।
ਉੱਪਰ ਲੈ ਆਉਂਦੇ, ਸਰਚ ਇੰਜਨ ਆਪਟੀਮਾਈਜੇਸ਼ਨ ਹੁੰਦੀ ਹੈ, ਉਹਦੇ ਨਾਲ ਉਹ ਲੈ ਆਉਂਦੇ ਆ, ਕਿਉਂਕਿ ਉੱਥੇ ਤਾਂ ਮਤਲਬ ਉਹਨਾਂ ਨੇ ਪੇ ਕਰਨਾ ਹੈ ਤੇ ਉੱਥੇ ਜਿਹੜੀ ਚੀਜ਼ ਉਹ ਪੇ ਕਰਨਗੇ ਉਹ ਪਹਿਲਾਂ ਸ਼ੋਅ ਹੋਏਗੀ, ਸਪਾਂਸਰ ਕਰਕੇ ਉਹ ਸ਼ੋਅ ਹੁੰਦੀ ਹੈ, ਪਰ ਆਪਾਂ ਇੰਨਾ ਧਿਆਨ ਨਹੀਂ ਦਿੰਦੇ ਕਿ ਉਹ ਸਪਾਂਸਰਡ ਹੈ ਕਿ ਅਸਲੀ ਹੈ, ਤੇ ਉੱਥੇ ਜਾ ਕੇ ਫਿਰ ਆਪਾਂ ਗਲਤੀ ਕਰ ਬੈਠਦੇ ਹਾਂ।
ਹੂੰ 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 ਹਾਂਜੀ। ਹਾਂਜੀ। ਹੂੰ ਹਾਂਜੀ ਹਾਂ, ਬਿਲਕੁਲ।
ਤਾਂ Google ਤੇ ਕੋਸ਼ਿਸ਼ ਕਰਨੀ ਹੈ ਕਿ ਕਿਸੇ ਬੈਂਕ ਦਾ ਕਸਟਮਰ ਕੇਅਰ ਜਾਂ ਕਿਸੇ ਵੀ ਹੋਰ ਫਾਈਨੈਂਸ਼ੀਅਲ ਇੰਸਟੀਟਿਊਸ਼ਨ ਦਾ ਕਸਟਮਰ ਕੇਅਰ ਨੰਬਰ ਆਪਾਂ ਨਾ ਲੱਭੀਏ।
ਹੂੰ ਹੂੰ
ਇਸ ਤੋਂ ਇਲਾਵਾ ਜਿਹੜੇ ਆਪਣੇ ਸੋਸ਼ਲ ਮੀਡੀਆ ਖਾਤੇ ਨੇ, ਸੋਸ਼ਲ ਮੀਡੀਆ ਖਾਤਿਆਂ ਦੇ ਵੀ ਪਾਸਵਰਡ ਆਪਾਂ ਸਟਰੋਂਗ ਰੱਖੀਏ ਤੇ ਸੇਮ ਨਾ ਰੱਖੀਏ।
ਹੂੰ ਹੂੰ ਅਲੱਗ-ਅਲੱਗ।
ਹਾਂ, ਤੇ ਜਿਹੜੇ ਆਪਣੇ ਬੈਂਕ ਖਾਤੇ ਨੇ ਜਾਂ ਹੋਰ ਖਾਤੇ ਆਪਣੇ ਜਿਹੜੇ ਹੈਗੇ ਨੇ, ਉਹਨਾਂ ਨੂੰ ਆਪਾਂ ਚੈੱਕ ਵੀ ਕਰਦੇ ਰਹੀਏ ਵਾਰ-ਵਾਰ। ਕੋਈ ਕ੍ਰੈਡਿਟ ਕਾਰਡ ਹੈ, ਕੋਈ ਡੈਬਿਟ ਕਾਰਡ ਹੈ, ਕੋਈ ਆਪਣਾ ਬੈਂਕ ਦਾ ਖਾਤਾ ਹੈ, ਕਿ ਇਹਦੇ ਵਿੱਚੋਂ ਕੋਈ ਟ੍ਰਾਂਜੈਕਸ਼ਨਾਂ ਤਾਂ ਨਹੀਂ ਹੋ ਰਹੀਆਂ। ਕਈ ਵਾਰ ਆਪਾਂ ਅਣਵਰਤਿਆ ਛੱਡ ਦਿੰਦੇ ਹਾਂ, ਪਿਆ ਹੁੰਦਾ, ਆਪਾਂ ਧਿਆਨ ਨਹੀਂ ਦਿੰਦੇ, SMS ਆਈ ਜਾਂਦੇ ਆ, ਆਪਾਂ ਉਹਦੇ ਤੇ ਵੀ ਧਿਆਨ ਨਹੀਂ ਦਿੰਦੇ।
ਹੂੰ ਤੇ ਉਹ 'ਚ ਵਾਪਰਦਾ ਰਹਿੰਦਾ ਕੁਛ। ਹੂੰ ਹੂੰ
ਤੇ ਉਹ ਚੀਜ਼ਾਂ ਮਤਲਬ ਇਹਨੂੰ ਟੂ ਫੈਕਟਰ ਆਥੈਂਟੀਕੇਸ਼ਨ ਕਹਿੰਦੇ ਆ। ਮੰਨ ਲਓ ਤੁਸੀਂ ਬੈਂਕ ਤੋਂ ਕੋਈ OTP ਮੰਗਾ ਰਹੇ ਹੋ, ਤਾਂ ਜਿਹੜੀ ਟੂ ਫੈਕਟਰ ਆਥੈਂਟੀਕੇਸ਼ਨ ਹੁੰਦੀ ਹੈ, ਉਹਦੇ 'ਚ ਇੱਕ OTP ਦਾ ਇੱਕ ਹਿੱਸਾ ਤੁਹਾਡੀ ਮੇਲ ਤੇ ਆਏਗਾ, ਦੂਜਾ ਤੁਹਾਡੇ SMS ਆਏਗਾ। ਤਾਂ ਇਦਾਂ ਦੀਆਂ ਚੀਜ਼ਾਂ ਤੁਸੀਂ ਔਨ ਕਰਵਾਓ। ਇਹਦੇ ਨਾਲ ਮਲਟੀ ਫੈਕਟਰ ਆਥੈਂਟੀਕੇਸ਼ਨ ਵੀ ਕਹਿੰਦੇ ਨੇ। ਇਹ ਚੀਜ਼ਾਂ ਔਨ ਕਰਵਾਉਣ ਨਾਲ ਤੁਹਾਡੀ ਜਿਹੜੀ ਹੈ ਸਾਈਬਰ ਸੁਰੱਖਿਆ, ਉਹ ਵੱਧ ਜਾਏਗੀ।
ਜਿਵੇਂ ਕੋਈ ਫਰਾਡ ਹੋ ਗਿਆ ਜਾਂ ਕੋਈ ਘਟਨਾਕ੍ਰਮ ਵਾਪਰ ਗਿਆ ਤਾਂ ਸਾਨੂੰ ਹੁੰਦਾ ਵੀ ਅਸੀਂ ਕਿੱਥੇ ਜਾਈਏ, ਅਸੀਂ ਪੁਲਿਸ ਕੋਲ ਜਾਈਏ।
ਜੀ,
ਸਾਈਬਰ ਥਾਣੇ ਆ ਜਿਹੜੇ, ਪੁਲਿਸ ਸਟੇਸ਼ਨ ਹੈਗੇ ਆ ਸਾਈਬਰ ਕ੍ਰਾਈਮ ਨਾਲ ਸੰਬੰਧਿਤ, ਉਹ ਕਿੱਥੇ ਕਿੱਥੇ ਹੈਗੇ ਆ ਤੇ ਕਾਲ ਕਿੱਥੇ ਕੀਤੀ ਜਾ ਸਕਦੀ ਹੈ?
ਕਾਲ ਤਾਂ ਜੀ ਆਪਣਾ ਜਿਹੜਾ ਨੈਸ਼ਨਲ ਹੈਲਪਲਾਈਨ ਨੰਬਰ ਹੈਗਾ ਆਨਲਾਈਨ ਫਾਈਨੈਂਸ਼ੀਅਲ ਫਰਾਡ ਨੂੰ ਲੈ ਕੇ, ਉਹ ਹੈਗਾ 1930 ਨੰਬਰ। ਮੈਂ ਪਹਿਲਾਂ ਤੁਹਾਨੂੰ ਦੱਸਿਆ 1930।
ਹੂੰ ਹੂੰ
ਇਹਦੇ 'ਚ ਮਤਲਬ ਕਾਫੀ ਹੈਲਪਲਾਈਨਸ ਹੈਗੀਆਂ ਨੇ ਜਿਹੜੀਆਂ ਚੱਲਦੀਆਂ ਰਹਿੰਦੀਆਂ ਨੇ, 24 ਘੰਟੇ ਚੱਲਦੀਆਂ ਰਹਿੰਦੀਆਂ ਨੇ। ਤਾਂ ਜਿਹੜੇ ਵੀ ਟਾਈਮ ਜਦੋਂ ਤੁਹਾਡੇ ਨਾਲ ਆਨਲਾਈਨ ਫਾਈਨੈਂਸ਼ੀਅਲ ਫਰਾਡ ਕੋਈ ਹੋਇਆ, ਤੁਸੀਂ ਉਹਦੇ ਤੇ ਇਮੀਡੀਏਟਲੀ ਕਾਲ ਕਰਨੀ ਹੈ 1930 ਤੇ, ਸਭ ਤੋਂ ਪਹਿਲਾ ਸਟੈਪ। ਤੇ ਉੱਥੇ ਤੁਸੀਂ ਆਪਣੀ ਜਾਣਕਾਰੀ ਜਿਹੜੀ ਮਤਲਬ ਸਾਂਝੀ ਕਰ ਚੁੱਕੇ ਹੋ, ਉਹਦੇ ਬਾਰੇ ਦੱਸਣਾ ਹੈ ਤੇ ਤੁਹਾਡੇ ਨਾਲ ਕੀ ਹੋਇਆ ਉਹਦੇ ਬਾਰੇ ਦੱਸਣਾ ਹੈ। ਸਾਡੀ ਕੋਸ਼ਿਸ਼ ਹੁੰਦੀ ਹੈ, ਜਿਵੇਂ ਪਿਛਲੇ ਹਫਤੇ ਹੀ ਅਸੀਂ 24% ਪੈਸੇ ਲੋਕਾਂ ਦੇ ਜਿਹੜੇ ਆ ਉਹ ਫਰੀਜ਼ ਕਰਵਾਤੇ ਆ ਜਿਹੜੇ ਉਹਨਾਂ ਨਾਲ ਫਰਾਡ ਹੋਏ ਸੀ।
ਫਰਾਡ ਹੋਏ ਸੀ।
ਤਾਂ ਮਤਲਬ ਜਿਹੜੀ ਪਿਛਲੇ ਸਾਲ ਦੀ ਐਵਰੇਜ ਹੈਗੀ ਆ 19% ਦੀ, ਉਹ ਤੋਂ ਅਸੀਂ ਬੈਟਰ ਕੰਮ ਕਰ ਰਹੇ ਹਾਂ ਦੂਜਾ, ਪੂਰੇ ਪੰਜਾਬ ਦੇ ਵਿੱਚ ਹਰ ਜ਼ਿਲ੍ਹੇ ਦੇ ਵਿੱਚ ਤੇ ਕਮਿਸ਼ਨਰੇਟ ਦੇ ਵਿੱਚ ਸਾਈਬਰ ਪੁਲਿਸ ਸਟੇਸ਼ਨ ਬਣਾਏ ਗਏ ਨੇ, ਜਿੱਥੇ ਮਤਲਬ ਸਿਰਫ ਸਾਈਬਰ ਕ੍ਰਾਈਮ ਨਾਲ ਡੀਲ ਕਰਨ ਵਾਸਤੇ ਅਸੀਂ ਉੱਥੇ ਸਾਰੀਆਂ ਟੀਮਾਂ ਬਿਠਾਈਆਂ ਨੇ ਤੇ ਉੱਥੇ ਜਾ ਕੇ ਆਪਣੀ ਰਿਪੋਰਟ ਜਿਹੜੀ ਹੈ ਉਹ ਸਾਂਝੀ ਕੀਤੀ ਜਾ ਸਕਦੀ ਹੈ।
ਜੀ।
ਉੱਥੇ ਕੋਈ ਕੰਪਲੇਂਟ ਹੈ, ਉਹ ਵੀ ਸਾਂਝੀ ਕੀਤੀ ਜਾ ਸਕਦੀ ਹੈ। ਇੱਥੇ ਮੈਂ ਤੁਹਾਡੇ ਮਾਧਿਅਮ ਤੋਂ ਦੱਸਣਾ ਵੀ ਚਾਹੁੰਦਾ ਕਿ ਕਈ ਵਾਰ ਆਪਾਂ ਕਾਲ ਕਰਦੇ ਹਾਂ, ਨਹੀਂ ਲੱਗਦੀ ਤੇ ਆਪਾਂ ਉੱਥੇ ਛੱਡ ਦਿੰਦੇ ਹਾਂ ਤੇ ਮੁੜ ਕੇ ਆਪਾਂ ਪੁਲਿਸ ਸਟੇਸ਼ਨ ਵੀ ਨਹੀਂ ਜਾਂਦੇ ਤੇ ਸਿਰਫ ਆਪਾਂ ਬੈਂਕ ਦੇ ਵਿੱਚ ਕਾਲ ਕਰਕੇ ਸੋਚਦੇ ਹਾਂ ਕਿ ਸਾਡਾ ਕੰਮ ਸਰ ਜੂਗਾ। ਤਾਂ 1930 ਤੇ ਕਾਲ ਜਾਂ ਆਪਣੀ ਕੰਪਲੇਂਟ ਰਜਿਸਟਰ ਕਰਾਉਣਾ ਲਾਜ਼ਮੀ ਹੈ, ਜ਼ਰੂਰੀ ਹੈ। ਉਸ ਤੋਂ ਬਾਅਦ ਜਿਹੜਾ ਬੱਚਿਆਂ ਨਾਲ ਆਪਾਂ ਜਿਨਸੀ ਸ਼ੋਸ਼ਣ ਬਾਰੇ ਜਿਹੜੀ ਸਮੱਗਰੀ ਹੈਗੀ ਉਹਦੇ ਬਾਰੇ ਗੱਲ ਕੀਤੀ ਸੀ ਆਪਾਂ, ਉਹ ਜੇ ਤੁਹਾਡੇ ਧਿਆਨ ਦੇ ਵਿੱਚ, ਕਿਸੇ ਦੇ ਵੀ ਧਿਆਨ ਦੇ ਵਿੱਚ ਆਉਂਦਾ ਹੈ, ਤਾਂ ਉਹ ਜਿਹੜਾ National Cyber Crime Reporting Portal ਹੈਗਾ cybercrime.gov.in, ਉਹਦੇ ਤੇ ਜਾ ਕੇ ਤੁਸੀਂ ਆਪਣੀ ਪਛਾਣ ਦੱਸੇ ਬਿਨਾਂ ਵੀ ਜਾਣਕਾਰੀ ਜਿਹੜੀ ਹੈਗੀ ਹੈ, ਕੰਪਲੇਂਟ ਜਿਹੜੀ ਉਹ ਸਾਂਝੀ ਕਰ ਸਕਦੇ ਮੰਨ ਲਓ ਕਿਸੇ ਕੋਲੇ ਆ ਗਈ ਵੀਡੀਓ ਜਾਂ ਫੋਟੋ ਤੇ ਉਹ ਚਾਹੁੰਦਾ ਵੀ ਇਹ ਗਲਤ ਚੀਜ਼ ਹੈ, ਉਹਨੂੰ ਆਪਾਂ ਸਭ ਤੋਂ ਪਹਿਲਾਂ
ਜੀ। ਇਹ ਫਾਰਵਰਡ ਕਰਨਾ ਵੀ ਗੁਨਾਹ ਹੈ,
ਇਹਨੂੰ ਸੇਵ ਕਰਨਾ ਵੀ ਗੁਨਾਹ ਹੈ, ਇਹਨੂੰ ਦੇਖ ਕੇ ਡਿਲੀਟ ਕਰਨਾ ਵੀ ਗੁਨਾਹ ਹੈ, ਜੀ।
ਜਿਹੜਾ ਬੱਚਿਆਂ ਨਾਲ ਜੋ ਹੋ
ਜੇ ਮਤਲਬ ਸੁਪਰੀਮ ਕੋਰਟ ਦੀ ਜਿਹੜੀ ਲਾਸਟ ਜਜਮੈਂਟ ਹੈ ਇਹਦੇ ਬਾਰੇ, ਉਹ ਕਹਿੰਦੀ ਹੈ ਕਿ ਜੇ ਕਿਸੇ ਦੇ ਫੋਨ ਦੇ ਵਿੱਚ ਆਇਆ, ਉਹਨੇ ਦੇਖ ਕੇ ਡਿਲੀਟ ਕਰਤਾ ਤੇ ਰਿਪੋਰਟ ਨਹੀਂ ਕੀਤਾ, ਤਾਂ ਉਹ ਗੁਨਾਹ ਹੈ।
ਅੱਛਾ।
ਤਾਂ ਉਹ ਰਿਪੋਰਟ ਕਰਨ ਦਾ ਮਾਧਿਅਮ ਕੀ ਹੈ? cybercrime.gov.in ਤੇ ਜਾਓ।
ਅੱਛਾ ਜੀ।
ਤੇ ਉੱਥੇ ਜਾ ਕੇ ਤੁਸੀਂ ਜਿਹੜਾ ਹੈਗਾ ਰਜਿਸਟਰ ਕੰਪਲੇਂਟ ਦੇ ਵਿੱਚ ਜਾ ਕੇ ਅਨੋਨਿਮਸਲੀ ਕੰਪਲੇਂਟ ਕਰ ਦਿਓ, ਆਪਣੀ ਪਛਾਣ ਦੱਸੇ ਬਿਨਾਂ। ਪਰ ਤੁਸੀਂ ਕੰਪਲੇਂਟ ਕਰ ਦਿੰਦੇ ਹੋ, ਉਹਦੀ ਕੰਪਲੇਂਟ ਆਈਡੀ ਆਪਣੇ ਕੋਲ ਰੱਖ ਲਓ, ਫਿਊਚਰ ਦੇ ਵਿੱਚ ਤੁਹਾਡੇ ਕੰਮ ਆ ਸਕਦੀ ਹੈ।
ਪਿਛਲੇ 3 ਦਿਨਾਂ ਦੇ ਵਿੱਚ ਅਸੀਂ ਸ਼ਨੀਵਾਰ, ਐਤਵਾਰ ਤੇ ਸੋਮਵਾਰ ਅਸੀਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਤਕਰੀਬਨ 60-70 ਇਹੋ ਜਿਹੀਆਂ ਥਾਵਾਂ ਤੇ ਰੇਡ ਕੀਤੀ ਹੈ ਜਿਨ੍ਹਾਂ ਦੇ ਫੋਨ ਦੇ ਵਿੱਚ ਬੱਚਿਆਂ ਨਾਲ ਸੰਬੰਧਿਤ ਜਿਹੜੀ ਹੈ ਅਸ਼ਲੀਲ ਸਮੱਗਰੀ ਪਾਈ ਗਈ ਸੀ।
ਸਾਡੇ ਨਾਗਰਿਕਾਂ ਦੇ।
ਪੰਜਾਬ ਦੇ ਵਿੱਚ ਨਾਗਰਿਕਾਂ ਦੇ। ਤਾਂ ਉਹਨਾਂ ਨੂੰ ਮਤਲਬ ਜਿਹੜੀ ਹੈਗੀ ਹੈ, ਕਈ ਤਾਂ ਇੱਦਾਂ ਹੈਰਾਨ ਹੁੰਦੇ ਵੀ ਅਸੀਂ ਤਾਂ ਦੇਖੀ ਨਹੀਂ, ਅਸੀਂ ਤਾਂ ਉਹ ਨਹੀਂ ਕੀਤੀ, ਪਰ ਉਹ ਜਦੋਂ ਅਸੀਂ ਉਹਨਾਂ ਦੇ ਡਿਵਾਈਸ ਚੈੱਕ ਕਰਦੇ ਹਾਂ ਤਾਂ ਉਹਦੇ ਵਿੱਚ ਪਾਈ ਜਾਂਦੀ ਹੈ, ਤਾਂ ਉਹ ਵੀ ਇੱਕ ਅਪਰਾਧ ਹੈ। ਤੇ ਜੇ ਕੋਈ ਕ੍ਰੀਏਟ ਕਰਕੇ ਤੇ ਸੇਵ ਕਰ ਰਿਹਾ ਫਿਰ ਤਾਂ ਮਤਲਬ ਉਹ ਕਾਫੀ ਅਪਰਾਧ ਹੈ ਹੀ ਹੈ।
ਅਪਰਾਧ ਹੈ ਹੀ ਹੈ।
ਉਹਦੇ 'ਚ ਸਾਡੇ ਇੱਕ ਕੇਸ ਦੇ ਵਿੱਚ ਹੁਣ ਇੱਕ ਅਪਰਾਧੀ ਨੂੰ 20 ਸਾਲ ਦੀ ਸਜ਼ਾ ਵੀ ਹੋਈ ਇਸ ਮਸਲੇ ਜੀ।
ਅੱਛਾ, ਇਸ ਮਸਲੇ 'ਚ? ਅੱਛਾ ਜੀ, ਸੀਰੀਅਸ ਕੰਮ ਹੈ ਇਹ।
ਇਹ ਬਹੁਤ ਸੀਰੀਅਸ ਮਸਲਾ ਹੈ। ਬੱਚਿਆਂ ਨਾਲ ਜਿਹੜਾ ਜਿਨਸੀ ਸ਼ੋਸ਼ਣ ਹੈ ਉਹ ਕਾਫੀ ਗੰਭੀਰਤਾ ਨਾਲ ਮਾਣਯੋਗ ਅਦਾਲਤਾਂ ਤੇ ਸਰਕਾਰ ਲੈ ਰਹੀ ਹੈ, ਤੇ ਇਸ ਕਰਕੇ ਉਹਦੇ ਸੰਬੰਧ ਦੇ ਵਿੱਚ ਕੋਈ ਵੀ ਜਾਣਕਾਰੀ ਤੁਹਾਡੇ ਸਾਹਮਣੇ ਆਉਂਦੀ ਹੈ ਤਾਂ ਉਹਦੀ cybercrime.gov.in ਤੇ ਜਿਹੜੀ ਕੰਪਲੇਂਟ ਕਰਨੀ ਲਾਜ਼ਮੀ ਹੈ।
ਜੀ। ਇੱਕ ਨਾ ਮਸਲੇ ਆਉਂਦੇ ਆ ਵੀ ਨੌਜਵਾਨ ਰੁਜ਼ਗਾਰ ਦੇ ਝਾਂਸੇ 'ਚ ਆ ਕੇ ਵੀ ਤੁਸੀਂ 5-7 ਖਾਤੇ ਖੁਲ੍ਹਾ ਕੇ ਸਾਨੂੰ ਦੇ ਦਿਓ ਤੇ ਸਾਨੂੰ ਇੰਨੇ ਪੈਸੇ ਆਉਂਦੇ ਰਹਿਣਗੇ, ਫਲਾਨੀ ਸਾਡੀ ਕੰਪਨੀ ਹੈ, ਇਹ ਕੀ ਮਸਲਾ ਹੈ?
ਇਹ ਜੀ ਇਹਨਾਂ ਨੂੰ ਸਾਡੀ ਸਾਈਬਰ ਕ੍ਰਾਈਮ ਦੀ ਭਾਸ਼ਾ ਦੇ ਵਿੱਚ ਮਿਊਲ ਅਕਾਊਂਟਸ ਕਿਹਾ ਜਾਂਦਾ।
ਹੂੰ।
ਇਹਨਾਂ ਅਕਾਊਂਟਸ ਨੂੰ ਵਰਤਿਆ ਜਾਂਦਾ ਹੈ ਫਰਾਡ ਕੀਤਾ ਗਿਆ ਜਿਹੜਾ ਪੈਸਾ ਹੈ ਉਹਨੂੰ ਕਮਾਉਣ ਵਾਸਤੇ।
ਅੱਛਾ।
ਤਾਂ ਜੇ ਕੋਈ ਤੁਹਾਨੂੰ ਕਹਿੰਦਾ ਹੈ ਵੀ ਮੈਨੂੰ ਆਪਣਾ ਖਾਤਾ ਖੁਲ੍ਹਾ ਕੇ ਤੇ ਉਹਦਾ ID password ਦੇ ਦੇ ਤੇ ਤੈਨੂੰ ਮੈਂ ਇੰਨੇ ਪੈਸੇ ਪਰ ਮੰਥ ਜਾਂ ਪਰ ਵੀਕ ਜਾਂ ਜਿਵੇਂ ਵੀ ਦੇ ਦਿਆ ਕਰਾਂਗਾ, ਤਾਂ ਇਹਦਾ ਮਤਲਬ ਉੱਥੇ ਰੈੱਡ ਫਲੈਗ ਹੈ, ਉਹ ਚੀਜ਼ ਨਹੀਂ ਕਰਨੀ।
ਹੂੰ ਹੂੰ। ਜੀ। ਹੂੰ।
ਅਸੀਂ ਇੱਕ ਨੈਟਵਰਕ ਦਾ ਭੰਡਾਫੋੜ ਪਿੱਛੇ ਜਿਹੇ ਕੀਤਾ ਹੈ ਜਿਹਦੇ ਵਿੱਚ ਉਹ ਖਾਤੇ ਖੁਲਵਾ ਕੇ ਦੇਣ ਦਾ ਹੀ ਕੰਮ ਕਰਦੇ ਸੀ।
ਅੱਛਾ।
ਇਹ ਪੂਰੇ ਪੰਜਾਬ ਦੇ ਵਿੱਚ ਇੱਕ ਨੈਟਵਰਕ ਬਣਿਆ ਹੋਇਆ ਸੀਗਾ, ਉਹ ਸਾਡੀ ਕਸਟਡੀ ਦੇ ਵਿੱਚ ਪਿਛਲੇ ਹਫਤੇ ਬੰਦੇ ਸੀਗੇ। ਤੇ ਇੱਕ ਹੋਰ ਚੀਜ਼ ਜਿਹੜੀ ਹੈਗੀ ਹੈ ਗਲਤੀ ਲੋਕ ਕਰ ਰਹੇ ਨੇ, ਹੁਣ ਪਿੱਛੇ ਜੇ ਮਿਆਂਮਾਰ ਦੇ ਵਿੱਚ ਇੱਕ ਰੇਡ ਹੋਈ ਸੀ ਆਰਮੀ ਵੱਲੋਂ ਤਾਂ ਉੱਥੋਂ ਕੁਝ ਬੰਦੇ ਛਡਾਏ ਗਏ ਨੇ। ਉੱਥੇ ਇੱਕ ਸਾਈਬਰ ਸਲੇਵਰੀ ਨਾਮ ਦਾ ਮਤਲਬ ਜਿਹੜਾ ਟ੍ਰੈਂਡ ਹੈਗਾ ਉਹ ਚੱਲ ਰਿਹਾ। ਉਹ ਕੀ ਕਰਦੇ ਨੇ, ਲੋਕਾਂ ਨੂੰ ਥਾਈਲੈਂਡ ਦੇ ਵਿੱਚ ਜਾਂ ਉਹਨਾਂ ਦੇਸ਼ਾਂ ਦੇ ਵਿੱਚ ਸਾਊਥ ਈਸਟ ਏਸ਼ੀਅਨ ਜਿਹੜੇ ਕੰਟਰੀਜ਼ ਹੈਗੇ ਨੇ ਉੱਥੇ ਜੌਬ ਕਰਨ ਦੇ ਬਹਾਨੇ ਬੁਲਾ ਲੈਂਦੇ ਕਿ ਰੈਸਟੋਰੈਂਟ ਦੇ ਵਿੱਚ ਜੌਬ ਹੈ, ਉੱਥੇ ਆਹ ਕੰਮ ਹੈ, ਫਲਾਣਾ ਕੰਮ ਹੈ, ਉੱਥੇ ਬੁਲਾ ਲੈਂਦੇ ਤੇ ਏਅਰਪੋਰਟ ਤੋਂ ਹੀ ਉਹਨਾਂ ਨੂੰ ਬਿਠਾ ਲੈਂਦੇ ਗੱਡੀ ਦੇ ਵਿੱਚ ਕਿ ਚਲੋ ਤੈਨੂੰ ਹੋਟਲ ਛੱਡ ਦਿੰਦੇ ਹਾਂ, ਆਪਾਂ ਉੱਥੇ ਰੁਕਾਂਗੇ। ਫਿਰ ਉੱਥੋਂ ਉਹ ਬੰਦੇ ਕਿਡਨੈਪ ਕਰ ਲਏ ਜਾਂਦੇ ਤੇ ਉਹਨਾਂ ਤੋਂ ਆਨਲਾਈਨ ਫਰਾਡ ਸੰਬੰਧੀ ਜਿਹੜੇ ਮਤਲਬ ਹੈਗੇ ਆ ਕਾਲਾਂ ਜਾਂ ਚੈਟਾਂ ਜਾਂ ਉੱਦਾਂ ਦਾ ਕੰਮ ਕਰਵਾਇਆ ਜਾਂਦਾ।
ਅੱਛਾ ਜੀ।
ਤਾਂ ਜੇ ਮਤਲਬ ਇਹ ਵੀ ਮੈਂ ਇੱਥੇ ਦੱਸਣਾ ਜ਼ਰੂਰੀ ਸਮਝਦਾ ਕਿ ਇੱਦਾਂ ਦਾ ਜੇ ਕੋਈ ਜੌਬ ਆਫਰ ਫੇਸਬੁੱਕ 'ਤੇ ਤੁਹਾਨੂੰ ਮਿਲਦਾ ਹੈ ਜਾਂ ਕੋਈ ਰਿਸ਼ਤੇਦਾਰ ਤੁਹਾਡਾ ਦੱਸਦਾ ਕਿ ਫਲਾਣੇ ਮੇਰੇ ਬੰਦੇ ਨਾਲ ਗੱਲ ਹੋਈ ਹੈ, ਤੇ ਉੱਥੇ ਜਾ ਕੇ ਤੁਸੀਂ ਮਤਲਬ ਰੈਸਟੋਰੈਂਟ ਦੇ ਵਿੱਚ ਵੇਟਰ ਦਾ ਜਾਂ ਕਿਸੇ ਵੀ ਮਤਲਬ ਪੋਸਟ 'ਤੇ ਕੰਮ ਉੱਥੇ ਜਾ ਕੇ ਜੁਆਇਨ ਕਰ ਲਓ, ਤਾਂ ਉਹ ਸੰਭਾਵਨਾ ਇਹ ਹੈ ਕਿ ਤੁਸੀਂ ਜਦੋਂ ਉੱਥੇ ਜਾਓਗੇ ਤਾਂ ਤੁਹਾਨੂੰ ਉੱਥੋਂ ਅਗਵਾ ਕਰਕੇ ਤੇ ਉੱਥੇ ਜਾ ਕੇ ਤੁਹਾਡੇ ਤੋਂ ਜਬਰਨ ਸਕੈਮ ਦਾ ਕੰਮ ਕਰਾਇਆ ਜਾਏਗਾ, ਲੋਕਾਂ ਨਾਲ ਧੋਖਾਧੜੀ ਦਾ ਕੰਮ ਤੁਹਾਡੇ ਤੋਂ ਜਬਰਨ ਕਰਵਾਇਆ ਜਾਏਗਾ। ਜੇ ਤੁਸੀਂ ਕਹੋਗੇ ਵੀ ਮੈਂ ਨਹੀਂ ਰਹਿਣਾ, ਤਾਂ ਫਿਰ ਕਹਿਣਗੇ ਕਿ $5000 ਜਾਂ $10,000 ਦਿਓ ਤੇ ਇੱਥੋਂ ਚਲੇ ਜਾਓ, ਤੇ ਪਰ ਉਹ ਲੈ ਕੇ ਛੱਡਣਾ ਉਹਨਾਂ ਨੇ ਫਿਰ ਵੀ ਨਹੀਂ ਹੈ। ਤਾਂ ਇਸ ਕਰਕੇ ਇਦਾਂ ਦੇ ਮਤਲਬ ਫੇਕ ਜੌਬ ਆਫਰ ਜਿਹੜੇ ਹੈਗੇ ਨੇ, ਉਹਨਾਂ ਤੋਂ ਵੈਰੀਫਾਈ ਕਰਕੇ, ਕੋਈ ਤੁਹਾਡਾ ਨਿੱਜੀ ਬੰਦਾ ਉੱਥੇ ਹੈਗਾ, ਉਹਨਾਂ ਗੱਲ ਕਰਕੇ ਤੇ ਫੇਰ ਹੀ ਉੱਥੇ ਜਾਇਆ ਜਾਵੇ, ਅਦਰਵਾਈਜ਼ ਉਹ ਵੀ ਇੱਕ ਤਰ੍ਹਾਂ ਦਾ ਸਕੈਮ ਚੱਲ ਰਿਹਾ।
ਬਚਿਆ ਜਾਣਾ। ਜੀ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਲੰਬੀ ਚੌੜੀ ਗੱਲਬਾਤ ਕੀਤੀ ਆਪਾਂ ਇਸ ਮਸਲੇ ਦੇ ਉੱਤੇ। ਹੋਰ ਵੀ ਕੋਈ ਸੀਰੀਅਸ ਮਸਲਾ ਸਾਡੇ ਸਾਹਮਣੇ ਆਊ ਤਾਂ ਆਪਾਂ ਬੇਸਿਕ ਤੋਂ ਪਿੱਛੇ ਹਟ ਕੇ ਸੂਖਮ ਗੱਲਾਂ ਵੀ ਕਰਦੇ ਰਵਾਂਗੇ। ਅੱਜ ਤੁਸੀਂ ਟਾਈਮ ਦਿੱਤਾ, ਬੜੀ ਮਿਹਰਬਾਨੀ, ਬੜਾ ਧੰਨਵਾਦ।
Thank you, ਸਤਿ ਸ਼੍ਰੀ ਅਕਾਲ।